ਇਹੋ ਹੀ ਦੋਸ਼ ਜਿਹੜੇ ਅਮਿਤਾਭ ਬੱਚਨ ਤੇ ਵੀ ਲੱਗਦੇ ਆ। ਬੱਤੀ ਸਿੱਖਾਂ ਨੂੰ ਜਿਉਂਦੇ ਸਾੜ ਕੇ ਇੱਕ ਖੂਹ ਸੀ, ਉਸ ਖੂਹ ਦੇ ਵਿੱਚ ਉਹਨਾਂ ਨੂੰ ਸੁੱਟ ਦਿੱਤਾ ਗਿਆ।
ਇਹ ਘਟਨਾ ਜਿਹੜੀ ਹੈਗੀ ਹੈ, ਇਹ ਕਿਉਂ ਨਹੀਂ ਸਾਹਮਣੇ ਆ ਸਕੀ ਇੰਨੇ ਸਾਲ?
ਕਿਸੇ ਦਾ ਧਿਆਨ ਹੀ ਨਹੀਂ ਸੀ ਇਸ ਪਾਸੇ।
ਹੋਂਦ ਚਿੱਲੜ ਤੇ ਗੱਲ ਕਰੀਏ ਤਾਂ ਉਹ ਕਿਉਂ ਜਿਹੜਾ ਇੰਨਾ ਡਿਲੇ ਹੋਇਆ?
ਸਿੱਖ ਕੌਮ ਹੋਰ ਸਭ ਕੁਝ ਭੁੱਲ ਸਕਦੀ ਹੈ, ਲੇਕਿਨ ਆਪਣੇ ਗੁਰੂ ਨੂੰ, ਆਪਣੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ, ਉਹਦੇ ਤਿਰਸਕਾਰ ਨੂੰ ਕਦੇ ਵੀ ਨਹੀਂ ਭੁੱਲ ਸਕਦੀ। ਜਦੋਂ ਇਹ ਗੱਲ ਕਹਿੰਦੇ ਕਿ ਅਸੀਂ ਦੇਖੋ ਜੀ ਸੱਜਣ ਕੁਮਾਰ ਨੂੰ ਅੰਦਰ ਕੀਤਾ, ਸੱਜਣ ਕੁਮਾਰ ਇਕੱਲੇ ਨੇ, ਕਮਲਨਾਥ ਇਕੱਲੇ ਨੇ, ਤਾਂ ਸਿੱਖਾਂ ਦਾ ਪੂਰੇ ਦੇਸ਼ ਦੇ ਅੰਦਰ ਕਤਲੇਆਮ ਨਹੀਂ ਕਰਤਾ। ਮੈਂ ਉਹਨਾਂ ਦੇ ਜਦੋਂ ਜਾ ਕੇ ਮਿਲਿਆ ਤਾਂ ਟੀਪੀ ਗਰਗ ਕਹਿੰਦਾ ਕਿ ਤੁਹਾਨੂੰ ਇਹਦੇ ਵਿੱਚ ਮੁਆਵਜ਼ਾ ਤਾਂ ਮੈਂ ਬਹੁਤ ਦੇ ਸਕਦਾ, ਲੇਕਿਨ ਜੇ ਤੁਸੀਂ ਕਹੋ ਕਿ ਦੋਸ਼ੀ ਲੱਭ ਕੇ, ਉਹ ਕਹਿੰਦਾ ਜੀ ਹੋਣਾ ਨਹੀਂ, ਇਹ ਤਾਂ ਇੱਕ ਪੋਲੀਟੀਕਲ will ਏ।
ਹਾਂ ਹਾਂ ਮੁਆਵਜ਼ਾ ਇਨਸਾਫ ਨਹੀਂ ਨਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਸ ਵੇਲੇ ਦੇ ਪ੍ਰਧਾਨ ਮਨਜੀਤ ਸਿੰਘ ਬਾਬਾ ਜੀ ਸਨ ਫਗਵਾੜੇ ਦੇ, ਉਹਨਾਂ ਨੂੰ ਮੇਰਾ ਨੰਬਰ ਦੇਤਾ। ਉਹ ਬਾਬਾ ਜੀ ਦਾ ਮੈਨੂੰ ਫੋਨ ਆਇਆ, ਮੈਨੂੰ ਕਹਿੰਦੇ ਕਿ ਕਰਨੈਲ ਸਿੰਘ ਸਾਨੂੰ ਮਰਵਾਉਣਾ, ਅਸੀਂ ਤਾਂ ਗਲਤੀ ਕਰ ਲਈ ਹੈ ਜਿਹੜੀ ਸੇਵਾ ਲੈ ਕੇ।
Dainik savera ਟੀਵੀ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਇਕੱਤੀ ਅਕਤੂਬਰ ਦੋ ਹਜ਼ਾਰ ਪੱਚੀ ਹੈ। ਅੱਜ ਤੋਂ ਪੂਰੇ ਇਕੱਤੀ ਸਾਲ ਪਹਿਲਾਂ ਅੱਜ ਦੇ ਦਿਨ ਹੀ ਉੱਨੀ ਸੌ ਚੁਰਾਸੀ 'ਚ ਤਤਕਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਹੱਤਿਆ ਹੋ ਜਾਂਦੀ ਹੈ ਸਵੇਰੇ ਨੌ ਵਜੇ ਦੇ ਕਰੀਬ। ਜਿਉਂ-ਜਿਉਂ ਇਕੱਤੀ ਅਕਤੂਬਰ ਦਾ ਸਮਾਂ ਬੀਤਦਾ ਜਾਂਦਾ, ਸ਼ਾਮ ਪੈਂਦੀ ਜਾਂਦੀ ਹੈ, ਤਿਉਂ-ਤਿਉਂ ਜਿਹੜਾ ਸਿੱਖਾਂ ਦੇ ਉੱਤੇ ਸਿਤਮ ਦੀ ਹਨੇਰੀ ਵਗਣੀ ਸ਼ੁਰੂ ਹੋ ਜਾਂਦੀ ਹੈ ਤੇ ਲਗਾਤਾਰ ਕਈ ਦਿਨ ਕਤਲੋਗਾਰਤ ਸਿੱਖਾਂ ਦੀ ਰਾਜਧਾਨੀ ਦੇ ਵਿੱਚ ਜਾਂ ਬਹੁਤ ਸਾਰੇ ਉਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਸਿੱਖ ਘੱਟ ਗਿਣਤੀ ਸਨ। ਅਜਿਹਾ ਹੀ ਇੱਕ ਇਲਾਕਾ ਹੈ ਹਰਿਆਣੇ ਦਾ ਹੋਂਦ ਚਿੱਲੜ। ਬੜੀ ਇੱਕ ਅਫਸੋਸ ਵਾਲੀ ਗੱਲ ਹੈ ਕਿ ਹਾਂ ਠੀਕ ਹੈ, ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਤੋਂ ਫੌਰੀ ਬਾਅਦ ਸਰਕਾਰਾਂ ਬਣੀਆਂ, ਸਰਕਾਰਾਂ ਨੂੰ ਆਪਣੀ ਜ਼ਿੰਮੇਵਾਰੀ ਸਮਝੀ ਜਾਂ ਉਹਨਾਂ ਨੂੰ ਮਜਬੂਰੀ ਹੋਏਗੀ ਕਿ ਵੱਖ-ਵੱਖ ਕਮਿਸ਼ਨ ਜਿਹੜੇ ਨੇ ਬਿਠਾਏ ਗਏ। ਨਾਨਾਵਟੀ ਕਮਿਸ਼ਨ ਆਇਆ, ਹੋਰ ਕਮਿਸ਼ਨ ਆਏ, ਵੱਖ-ਵੱਖ ਵਿਅਕਤੀ ਜਿਹੜੇ ਨੇ ਉਹ ਫੜੇ ਵੀ ਗਏ, ਕਈਆਂ ਨੂੰ ਸਜ਼ਾਵਾਂ ਹੋਈਆਂ, ਕੋਈ ਮਰ ਗਏ, ਕੋਈ ਬਰੀ ਹੋ ਗਿਆ, ਕੋਈ ਜ਼ਮਾਨਤ ਤੇ ਆ ਗਿਆ, ਕਿਸੇ ਦਾ ਕੇਸ ਚੱਲ ਰਿਹਾ ਹੈ। ਪਰ ਕਰੀਬ ਕਰੀਬ ਦੋ ਢਾਈ ਦਹਾਕੇ ਹੋਂਦ ਚਿੱਲੜ ਦੇ ਸਿੱਖ ਕਤਲੇਆਮ ਦਾ ਕੋਈ ਜਾਂਚ ਵੀ ਨਹੀਂ ਸ਼ੁਰੂ ਹੋਈ, ਕਾਗਜ਼ੀ ਪੱਤਰੀ ਵੀ ਕੋਈ ਉਸ ਮਾਮਲੇ 'ਚ ਸ਼ੁਰੂ ਨਹੀਂ ਹੋਈ। ਇਹ ਮਾਮਲਾ Sikh Student Federation, All India Sikh Student Federation ਨੇ ਜਿਹੜਾ ਹੈ ਕਾਫੀ ਜ਼ੋਰ ਨਾਲ ਚੁੱਕਿਆ ਤੇ ਉਸ ਤੋਂ ਬਾਅਦ ਦੋ ਹਜ਼ਾਰ ਗਿਆਰਾਂ 'ਚ ਇਹ ਮਾਮਲਾ ਸੁਰਖੀਆਂ 'ਚ ਆਇਆ। ਸਿੱਖ ਸਟੂਡੈਂਟ ਫੈਡਰੇਸ਼ਨ ਦੇ ਲੰਮਾ ਸਮਾਂ ਪ੍ਰਧਾਨ ਰਹੇ ਤੇ ਹੁਣ ਸਰਪ੍ਰਸਤ ਤੇ ਅਕਾਲੀ ਆਗੂ ਕਰਨੈਲ ਸਿੰਘ ਪੀਰ ਮੁਹੰਮਦ ਇਸ ਤੇ ਗੱਲ ਕਰਨ ਲਈ ਸਾਡੇ ਨਾਲ ਬਣੇ ਹੋਏ ਨੇ। ਪੀਰ ਮੁਹੰਮਦ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਹੋਂਦ ਚਿੱਲੜ ਆਪਾਂ ਇਕੱਲੇ ਆਪਾਂ ਵੈਸੇ ਤਾਂ ਸਿੱਖ ਕਤਲੇਆਮ ਸਮੁੱਚੇ ਨੂੰ ਅਗਰ ਜੇਕਰ ਗੱਲ ਕਰਨੀ ਹੋਵੇ ਤਾਂ ਬਹੁਤ ਲੰਮਾ ਸਮਾਂ ਚਾਹੀਦਾ ਹੈ, ਬਲਕਿ ਇੰਨੀ ਇੰਨੀ ਵੱਡੀ ਉਹ ਘਟਨਾ ਸੀ ਸਮੇਂ ਦੀ।
ਹੂੰ
ਪਰ ਇਕੱਲੇ ਆਪਾਂ ਹੋਂਦ ਚਿੱਲੜ ਤੇ ਗੱਲ ਕਰੀਏ ਤਾਂ ਉਹ ਕਿਉਂ ਜਿਹੜਾ ਇੰਨਾ ਡਿਲੇ ਹੋਇਆ ਕਿ ਉਹ ਘਟਨਾ ਜਿਹੜੀ ਹੈਗੀ ਹੈ ਉਸ ਨੂੰ ਮੰਨੇ ਮੰਨਣਿਆ ਮੰਨਿਆ ਵੀ ਨਹੀਂ ਜਾ ਰਿਹਾ ਸੀ ਕਾਫੀ ਸਮੇਂ ਤੱਕ ਤਾਂ।
ਦੇਖੋ, ਇਹਦੇ 'ਚ ਮੈਂ ਤੁਹਾਨੂੰ ਬੜੇ ਸਰਲ ਸ਼ਬਦਾਂ 'ਚ ਦਰਸ਼ਕਾਂ ਨੂੰ ਵੀ ਸਮਝਾਵਾਂ ਕਿ ਜਿਵੇਂ ਆਜ਼ਾਦੀ ਦਾ ਸੰਘਰਸ਼ ਦੇਸ਼ ਦੇ ਵਿੱਚ ਚੱਲਿਆ, ਉਹਦੇ ਵਿੱਚ ਨਰਸੰਹਾਰ ਤਾਂ ਬਹੁਤ ਹੁੰਦਾ ਰਿਹਾ, ਬਹੁਤ ਕਤਲੇਆਮ ਉਸ ਵੇਲੇ ਦੀ ਅੰਗਰੇਜ਼ ਗੌਰਮੈਂਟ ਕਰਦੀ ਰਹੀ, ਲੇਕਿਨ ਉਹਦੇ 'ਚ ਪ੍ਰਚਲਿਤ ਹੋਇਆ Jallianwala Bagh ਕਿ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਨਰਲ ਅਡਵਾਇਰ ਨੇ ਜੋ Jallianwala Bagh ਦਾ ਕਾਂਡ ਕੀਤਾ, ਉਹ ਪੂਰੀ ਦੁਨੀਆ ਦੇ ਵਿੱਚ ਮੈਸੇਜ ਗਿਆ ਕਿ ਕਿਸ ਤਰੀਕੇ ਦੇ ਨਾਲ ਕਰੂਰ ਹੱਤਿਆ ਕਾਂਡ ਜਿਹੜਾ ਉਸ ਵੇਲੇ ਦੀ ਗੌਰਮੈਂਟ ਨੇ ਕੀਤਾ।
ਜੀ, ਜੀ, ਹਾਂ, ਉੱਨੀ ਸੌ ਉੱਨੀ ਨੂੰ ਹੂੰ ਜੀ ਹੂੰ
ਉੱਥੋਂ ਹੀ ਉਹ ਡਿਫੇਮ ਹੋਈ, ਉੱਥੋਂ ਹੀ ਉਹਨਾਂ ਦਾ ਪਤਨ ਸ਼ੁਰੂ ਹੋਇਆ।
ਪਤਨ ਸ਼ੁਰੂ ਹੋਇਆ,
ਉੱਨੀ ਸੌ ਉੱਨੀ ਚੋਂ ਕਰਦੇ ਤੇ ਉੱਨੀ ਸੌ ਸੰਤਾਲੀ ਦੇ ਵਿੱਚ ਫਿਰ ਦੇਸ਼ ਆਜ਼ਾਦ ਹੋ ਜਾਂਦਾ।
ਦੇਸ਼ ਛੱਡਣਾ ਪਿਆ ਉਹਨਾਂ ਨੂੰ। ਹੂੰ
ਇਸੇ ਤਰੀਕੇ ਦੇ ਨਾਲ ਇਕੱਤੀ ਅਕਤੂਬਰ ਅੱਜ ਦੇ ਦਿਨ 'ਚ ਬੈਠੇ ਆ, ਇਕਤਾਲੀ ਸਾਲ ਪਹਿਲਾਂ ਜੋ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ, ਜਿਸ ਨੇ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਦਰਬਾਰ ਸਾਹਿਬ ਤੇ ਹਮਲਾ ਕੀਤਾ ਔਰ ਸੈਂਤੀ ਹੋਰ ਗੁਰਧਾਮਾਂ ਤੇ ਹਮਲੇ ਦੀ ਜੋ ਆਰਡਰ ਦਿੱਤੇ, ਤਾਂ ਉਸ ਦਾ ਇੱਕ ਦੁਖਦ ਪਹਿਲੂ ਇਹ ਸੀ ਕਿ ਸਿੱਖ ਕੌਮ ਦਾ ਇਤਿਹਾਸ ਸਮਝਦਿਆਂ ਹੋਇਆਂ ਵੀ ਉਹ ਇਸ ਇਤਿਹਾਸ ਤੋਂ ਅਣਜਾਣ ਬਣੀ ਰਹੀ, ਕਿਉਂਕਿ ਸਿੱਖ ਕੌਮ ਹੋਰ ਸਭ ਕੁਝ ਭੁੱਲ ਸਕਦੀ ਹੈ, ਆਪਣਾ ਸਭ ਕੁਝ ਗਵਾ ਸਕਦੀ ਹੈ, ਲੇਕਿਨ ਆਪਣੇ ਗੁਰੂ ਨੂੰ ਤੇ ਆਪਣੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ, ਉਹਦੇ ਤਿਰਸਕਾਰ ਨੂੰ ਕਦੇ ਵੀ ਨਹੀਂ ਭੁੱਲ ਸਕਦੀ।
ਹੂੰ ਹੂੰ
ਸੋ ਜਿਹੜਾ ਉਹ ਹਮਲਾ ਸੀ, ਉਹ ਹਮਲਾ ਜਿੱਥੇ ਹਰ ਸਿੱਖ ਦੇ ਮਨ ਦੇ ਉੱਤੇ ਸੀ, ਉੱਥੇ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ, ਉਹਨਾਂ ਨੇ ਮਹਿਸੂਸ ਕੀਤਾ ਕਿ ਇਹਦੇ ਲਈ ਸਿੱਧੇ ਰੂਪ ਵਿੱਚ ਇੰਦਰਾ ਗਾਂਧੀ ਜ਼ਿੰਮੇਵਾਰ ਹੈ, ਜਨਰਲ ਵੈਦਿਆ ਜਿਹੜਾ ਚੀਫ ਆਫ ਆਰਮੀ ਸਟਾਫ ਹੈ ਉਹ ਜ਼ਿੰਮੇਵਾਰ ਹੈ। ਉਹਨਾਂ ਨੇ ਉਹਨੂੰ ਟਾਰਗੇਟ ਕੀਤਾ, ਉਹਦੀ ਹੱਤਿਆ ਹੋ ਗਈ। ਉਸ ਹੱਤਿਆ ਤੋਂ ਬਾਅਦ ਜਿਸ ਤਰੀਕੇ ਦਾ ਮਾਹੌਲ ਸਿਰਜਿਆ ਗਿਆ ਦੇਸ਼ ਦੇ ਅੰਦਰ, ਕੁਝ ਹੀ ਘੰਟਿਆਂ ਦੇ ਵਿੱਚ ਨਾਅਰੇ ਲਗਾਏ ਗਏ ਔਰ ਨਾਅਰਿਆਂ ਦੇ ਵਿੱਚ ਕਿਹਾ ਗਿਆ ਕਿ ਖੂਨ ਦਾ ਬਦਲਾ ਖੂਨ, ਤੇ ਸਿੱਖਾਂ ਨੂੰ ਗੱਦਾਰ ਕਹਿਣਾ ਸ਼ੁਰੂ ਕੀਤਾ ਗਿਆ ਕਿ ਜਿੱਥੇ ਵੀ ਸਿੱਖ ਮਿਲੇ ਉਹਦਾ ਕਤਲੇਆਮ ਕਰ ਦਿਓ। ਤਾਂ ਉਸ ਵੇਲੇ ਜਿਹੜੀ ਰਜੀਵ ਬ੍ਰਿਗੇਡ ਸੀ, ਕਿਉਂਕਿ ਯੰਗ ਸੀ ਰਜੀਵ ਗਾਂਧੀ, ਉਹਦੀ ਇੱਕ ਬ੍ਰਿਗੇਡ ਸੀ। ਪਹਿਲਾਂ ਸੰਜੇ ਗਾਂਧੀ ਨਾਲ ਕੰਮ ਕਰਦੇ ਸੀ, ਚਾਹੇ ਉਹ ਜਗਦੀਸ਼ ਟਾਈਟਲਰ ਸੀ, ਚਾਹੇ ਧਰਮਦਾਸ ਸ਼ਾਸਤਰੀ ਸੀ, ਚਾਹੇ ਸੱਜਣ ਕੁਮਾਰ ਸੀ, ਚਾਹੇ ਕਮਲਨਾਥ ਸੀ, ਚਾਹੇ ਅਰੁਣ ਨਹਿਰੂ ਸੀ। ਇਹ ਲੰਮੀ ਇੱਕ ਕਤਾਰ ਹੈ। ਇਹ ਉਦੋਂ ਯੰਗ ਜਿਹੜੇ ਇਹਨਾਂ ਦੇ ਜੁੰਡਲੀ ਸੀ, ਜਿਵੇਂ ਆਪਾਂ ਮੌਜੂਦਾ ਸਮੇਂ 'ਚ ਵੀ ਕਹਿ ਦਿੰਦੇ ਹਾਂ ਕਿ ਸਿਆਸਤ ਦੇ ਵਿੱਚ ਕੁਝ ਬੰਦਿਆਂ ਦਾ ਇਸ ਤਰ੍ਹਾਂ ਦਾ ਇੱਕ ਗਰੁੱਪ ਬਣ ਜਾਂਦਾ।
ਇਹ ਜੁੰਡਲੀ ਸੀ, ਹੂੰ ਹੂੰ
ਤਾਂ ਇਹਨਾਂ ਨੇ ਇਹ ਉਸ ਵਕਤ ਕਿਹਾ, ਜੋ ਰਣਨੀਤੀ ਬਣਾਈ ਕਿ ਸਿੱਖਾਂ ਨੂੰ ਸਬਕ ਸਿਖਾਉਣਾ। ਤੋ ਉਸ ਸਬਕ ਦੇ ਵਿੱਚ ਫਿਰ ਇਕੱਤੀ ਅਕਤੂਬਰ ਦੀ ਸ਼ਾਮ ਤੋਂ ਹੀ, ਕਿਉਂਕਿ ਤੁਸੀਂ ਦੇਖੋ ਆਲ ਇੰਡੀਆ ਮੈਡੀਕਲ ਇੰਸਟੀਚਿਊਟ, ਉੱਥੇ ਗਿਆਨੀ ਜੈਲ ਸਿੰਘ ਜਿਹੜੇ ਉਸ ਵੇਲੇ ਦੇਸ਼ ਦੇ ਰਾਸ਼ਟਰਪਤੀ ਸੀ, ਜਦੋਂ ਉੱਥੇ ਪਹੁੰਚਦੇ ਨੇ ਤੇ ਉਹਨਾਂ ਦੀ ਕਾਰ ਦੇ ਉੱਤੇ ਵੀ ਪਥਰਾਓ ਹੁੰਦਾ ਤੇ ਹੂਟਿੰਗ ਹੁੰਦੀ ਏ, ਉਹਨੂੰ ਵੀ ਗਦਾਰ ਕਿਹਾ ਜਾਂਦਾ।
ਹੂੰ
ਚਲੋ ਗਿਆਨੀ ਜੈਲ ਸਿੰਘ ਰਾਸ਼ਟਰਪਤੀ ਸੀ, ਉਹਨਾਂ ਦਾ ਬਚਾਅ ਹੋ ਗਿਆ। ਤਾਂ ਕਤਾਰ ਦੇ ਵਿੱਚ ਉਸ ਵੇਲੇ ਜਦੋਂ ਲੱਗੇ ਸੀ, ਇਹੋ ਹੀ ਦੋਸ਼ ਜਿਹੜੇ ਅਮਿਤਾਭ ਬੱਚਨ ਤੇ ਵੀ ਲੱਗਦੇ ਆ ਕਿ ਉਹ ਰਾਜੀਵ ਗਾਂਧੀ ਦਾ ਬਹੁਤ ਨਜ਼ਦੀਕੀ ਦੋਸਤ ਸੀ ਤੇ ਉਸ ਨੇ ਵੀ ਨਾਅਰੇ ਲਾਏ ਤੇ ਕਿ ਕਾਤਲੋਂ ਕੇ ਘਰ ਤੱਕ ਜੋ ਜਾਣਾ ਚਾਹੀਏ, ਸੁਨੇਹਾ ਜਾਣਾ ਚਾਹੀਏ, ਮੈਸੇਜ ਜਾਣਾ ਚਾਹੀਏ।
ਹੂੰ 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 ਹੂੰ
ਤਾਂ ਇਹ ਜਿਹੜਾ ਉਸ ਵੇਲੇ ਸਾਰਾ ਕੁਝ ਸੀ, ਇਹ ਲਾਈਵ ਚੱਲ ਰਿਹਾ ਸੀ ਦੂਰਦਰਸ਼ਨ ਤੇ।
ਹੂੰ
ਉਸ ਵੇਲੇ ਦੇ ਫੁਟੇਜ ਜਿਹੜੇ ਆ ਉਹ ਵੀ ਮੌਜੂਦ ਨੇ ਜਿਨ੍ਹਾਂ ਦੇ ਵਿੱਚ ਇਹ ਸਾਰਾ ਕੁਝ ਹੋਇਆ।
ਹੂੰ ਹੂੰ
ਤਾਂ ਉੱਥੇ ਜਦੋਂ ਕਤਾਰ ਦੇ ਵਿੱਚ ਇੰਦਰਾ ਗਾਂਧੀ ਨੂੰ ਸ਼ਰਧਾਂਜਲੀ ਦੇ ਰਹੇ ਸੀ ਤੇ ਇੱਕ ਮੁੰਡਾ ਸਿੱਖ ਜਿਹਨੇ ਸਿਰ ਦੇ ਉੱਤੇ ਦਸਤਾਰ ਸਜਾਈ, ਛੋਟੀ ਉਮਰ ਦਾ, ਉਹਨੂੰ ਉੱਥੇ ਹੀ ਕੁੱਟਣਾ ਸ਼ੁਰੂ ਕਰ ਦਿੱਤਾ ਗਿਆ।
ਹੂੰ
ਤਾਂ ਉਹ ਇੱਕ ਮੈਸੇਜ ਚਲਾ ਗਿਆ ਕਿ ਹੁਣ ਸਿੱਖਾਂ ਨੂੰ ਆਪਣਾ ਬਚਾਅ ਕਰਨਾ ਪਏਗਾ। ਸਿੱਖ ਆਪਣੇ ਗੁਰਦੁਆਰਿਆਂ ਦੇ ਵਿੱਚ ਜਾ ਕੇ ਬਚਾਅ ਲਈ ਇਕੱਠੇ ਹੋਏ, ਇਹਨਾਂ ਨੇ ਗੁਰਦੁਆਰੇ ਸਾੜਨੇ ਸ਼ੁਰੂ ਕਰਤੇ। ਜਿੱਥੇ ਜਿੱਥੇ ਵੀ ਸਿੱਖ ਇਕੱਠੇ ਹੋਏ ਉਹਨਾਂ ਕੋਲ ਹਥਿਆਰ ਲੈ ਲਏ ਦਿੱਲੀ ਦੀ ਉਸ ਵੇਲੇ ਦੀ ਪੁਲਿਸ, ਉਸ ਵੇਲੇ ਦੀ ਪੈਰਾਮਿਲਟਰੀ ਫੋਰਸ।
ਹੂੰ
ਤੁਸੀਂ ਅੰਦਾਜ਼ਾ ਲਾਓ ਭਲਿਆਣੀ ਸਾਹਿਬ ਕਿ ਦੇਸ਼ ਦੀ ਰਾਜਧਾਨੀ ਜਿੱਥੇ ਪੰਜ ਸੌ ਚਾਲੀ ਮੈਂਬਰ ਪਾਰਲੀਮੈਂਟ ਹੈ, ਜਿੱਥੇ ਦੋ ਸੌ ਸੱਤਰ ਦੇ ਕਰੀਬ ਰਾਜ ਸਭਾ ਦੇ ਮੈਂਬਰ ਹੈ, ਜਿੱਥੇ ਹਰ ਦੇਸ਼ ਦੀ ਅੰਬੈਸੀ ਹੈ, ਜਿੱਥੇ ਜਲ ਸੈਨਾ, ਥਲ ਸੈਨਾ, ਹਵਾਈ ਸੈਨਾ, ਤਿੰਨਾਂ ਸੈਨਾਵਾਂ ਦੇ ਹੈੱਡਕੁਆਟਰ ਨੇ, ਜਿੱਥੇ ਹਰ ਦੇਸ਼ ਦਾ ਨਾਗਰਿਕ ਜਿਹੜਾ ਕਿਸੇ ਨਾ ਕਿਸੇ ਰੂਪ ਵਿੱਚ ਉੱਥੇ ਪਹੁੰਚਦਾ, ਇੱਕ ਸੌ ਪਚਾਨਵੇਂ ਮੁਲਕ ਨੇ, ਅੰਬੈਸੀਆਂ ਸਾਰੀਆਂ ਉੱਥੇ ਮੌਜੂਦ ਨੇ।
ਹੂੰ
ਤਾਂ ਉੱਥੇ ਹੀ ਸੁਪਰੀਮ ਕੋਰਟ ਹੈ, ਉੱਥੇ ਹੀ ਹਾਈ ਕੋਰਟ ਹੈ, ਉੱਥੇ ਹੀ ਛੋਟੀਆਂ ਲੋਅਰ ਕੋਰਟਾਂ ਨੇ, ਲੇਕਿਨ ਉਹ ਸਾਰਿਆਂ ਦੇ ਅੱਖਾਂ ਦੇ ਸਾਹਮਣੇ ਇਸ ਸਿੱਖਾਂ ਦਾ ਕਤਲੇਆਮ ਹੁੰਦਾ ਰਿਹਾ। ਹੁਣ ਤੁਸੀਂ ਗੱਲ ਕੀਤੀ ਹੈ ਹੋਂਦ ਚਿੱਲੜ ਦੀ। ਹੋਂਦ ਚਿੱਲੜ ਅਸੀਂ ਜਦੋਂ ਅਠਾਰਾਂ ਫਰਵਰੀ ਦੋ ਹਜ਼ਾਰ ਗਿਆਰਾਂ ਨੂੰ ਜਦੋਂ ਸਾਨੂੰ ਪਤਾ ਲੱਗਦਾ, ਪਤਾ ਕਿਵੇਂ ਲੱਗਦਾ ਕਿ ਇੱਕ ਲੜਕੀ ਮੈਨੂੰ ਫੋਨ ਕਰਦੀ ਹੈ ਗੜਗਾਉਂ ਤੋਂ, ਕਹਿੰਦੀ ਕਿ ਗੜਗਾਉਂ ਹੀ ਇੱਕ ਫੈਕਟਰੀ ਹੈ ਤੇ ਉੱਥੇ ਇੱਕ ਡਰਾਈਵਰ ਹੈ ਤੇ ਉਹ ਇਹ ਗੱਲ ਕਹਿੰਦਾ ਹੈ ਕਿ ਇੱਕ ਐਸੀ ਜਗ੍ਹਾ ਹੈਗੀ ਹੈ ਜਿੱਥੇ ਸਿੱਖਾਂ ਦਾ ਭਿਆਨਕ ਕਤਲੇਆਮ ਕੀਤਾ ਗਿਆ, ਉਹਦੇ ਖੰਡਰ ਅੱਜ ਵੀ ਮੌਜੂਦ ਹੈ।
ਹੂੰ ਹੂੰ ਹੂੰ
ਤਾਂ ਉਹ ਗੜਗਾਉਂ ਫੈਕਟਰੀ ਦੇ ਵਿੱਚ ਹੀ ਮਨਵਿੰਦਰ ਸਿੰਘ ਗਿਆਸਪੁਰਾ ਜਿਹੜਾ ਅੱਜ M L A ਆ, ਤਾਂ ਅਸੀਂ ਇਹਦੇ ਨਾਲ ਸੰਪਰਕ ਕੀਤਾ।
M L A Aam Aadmi party ਤੋਂ, ਇਹ ਉੱਥੇ ਨੌਕਰੀ ਕਰਦੇ ਸੀ।
ਇਹ ਉੱਥੇ ਨੌਕਰੀ ਕਰਦੇ ਸੀ।
ਹੂੰ
ਮੈਂ ਤੇ ਮੇਰਾ ਇੱਕ ਸਾਥੀ ਦਵਿੰਦਰ ਸਿੰਘ ਸੋਢੀ, ਅਸੀਂ ਇੱਥੋਂ ਤੁਰੇ, ਇਹੋ ਹੀ ਟਾਈਮ ਹੋਵੇਗਾ। ਅਸੀਂ ਜਦੋਂ ਇੱਥੋਂ ਚੱਲੇ ਦੋਨੋਂ ਜਾਣੇ, ਜੀਰਕਪੁਰ ਅੱਜ ਵੀ ਮੈਨੂੰ ਯਾਦ ਏ, ਅਸੀਂ ਦੋ ਕੈਮਰਾਮੈਨ ਵੀ ਨਾਲ ਲਏ, ਇੱਕ ਜੀ ਨਿਊਜ਼ ਵਾਲਾ, ਇੱਕ ਪੀਟੀਸੀ ਵਾਲਾ।
ਹੂੰ ਹੂੰ
ਉਹਨਾਂ ਨੂੰ ਜਦੋਂ ਲੈ ਕੇ ਤੁਰੇ, ਉਹਨਾਂ ਜਦੋਂ ਸਾਡੀਆਂ ਗੱਲਾਂ ਸੁਣੀਆਂ ਕਿ ਆਪਾਂ ਉੱਥੇ ਜਾ ਰਹੇ ਹਾਂ, ਉਹ ਕਹਿੰਦੇ ਭਾਜੀ ਰੋਕਿਓ, ਤੇ ਉਹ ਜਿਹੜਾ ਪੁਲ ਏ ਜੀਰਕਪੁਰ ਵਾਲਾ, ਉਹ ਉੱਥੇ ਹੀ ਉਤਰ ਗਏ।
ਹੂੰ ਹੂੰ
ਉਹ ਕਹਿੰਦੇ ਜੀ ਤੁਹਾਨੂੰ ਉੱਥੋਂ ਰਿਪੋਰਟਰ ਸਾਡੇ ਮਿਲ ਜਾਣਗੇ, ਪਰ ਅਸੀਂ ਨਹੀਂ ਜਾ ਸਕਦੇ।
ਹੂੰ
ਚਲੋ ਜੀ, ਅਸੀਂ ਉੱਥੇ ਪਹੁੰਚੇ ਗੜਗਾਉਂ, ਅਸੀਂ ਮਨਵਿੰਦਰ ਨਾਲ ਸੰਪਰਕ ਕੀਤਾ। ਮਨਵਿੰਦਰ ਸਿੰਘ ਦੇ ਘਰ ਰਹੇ ਰਾਤ, ਸਤਾਰਾਂ ਫਰਵਰੀ ਦੀ ਰਾਤ ਅਸੀਂ ਇਹਨਾਂ ਦੇ ਘਰ ਰਹੇ।
ਹੂੰ
ਇਹਨਾਂ ਦੇ ਬੱਚੇ ਛੋਟੇ ਸੀ ਤੇ ਘਰ ਇਹਨਾਂ ਦੀ ਧਰਮ ਪਤਨੀ ਸੀ, ਤੇ ਅਸੀਂ ਉੱਥੇ ਇਹਨਾਂ ਨਾਲ ਸਾਰੀ ਗੱਲਬਾਤ ਕੀਤੀ।
ਹੂੰ
ਸਵੇਰੇ ਮੈਂ ਕਿਹਾ ਕਿ ਭੈਣ ਜੀ, ਜਿਹੜੇ ਇਹਨਾਂ ਦੇ ਧਰਮ ਪਤਨੀ ਸੀ, ਕਿ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋ।
ਹੂੰ
ਉਹਨਾਂ ਨੇ ਦੇਗ ਤਿਆਰ ਕੀਤੀ। ਮੈਂ ਇਹਨਾਂ ਨੂੰ ਬਿਠਾਇਆ, ਬੱਚੇ ਸੀ ਉਹਨਾਂ ਨਾਲ ਅਸੀਂ ਇਹ ਗੱਲਬਾਤ ਕੀਤੀ ਕਿ ਦੇਖੋ, ਅੱਜ ਤੋਂ ਬਾਅਦ ਇਹ ਦੁਨੀਆ ਦੇ ਵਿੱਚ ਇੱਕ ਮੈਸੇਜ ਜਾਣਾ ਕਿ ਸਿੱਖਾਂ ਦਾ ਇੱਕ ਐਡਾ ਭਿਆਨਕ ਕਤਲੇਆਮ ਹੋਇਆ, ਤੇ ਇਹਦੇ ਨਾਲ ਹੋ ਸਕਦਾ ਕਿ ਆਪਣੇ ਤੇ ਵੀ ਕਿਸੇ ਤਰ੍ਹਾਂ ਦਾ ਕੋਈ ਪ੍ਰੈਸ਼ਰ ਪਵੇ, ਤਾਂ ਤੁਸੀਂ ਇਹ ਦੇਖ ਲਓ ਕਿ ਜੇ ਤੁਸੀਂ ਮੀਡੀਆ ਸਾਹਮਣੇ ਆਉਣਾ ਚਾਹੁੰਦੇ ਤਾਂ ਵੀ, ਨਹੀਂ ਤਾਂ ਅਸੀਂ ਇਹ ਸਾਰੀ ਗੱਲ ਨੂੰ ਅੱਗੇ ਲੈ ਕੇ ਜਾਵਾਂਗੇ।
ਹੂੰ ਹੂੰ
ਸੋ ਹਾਂਜੀ ਹਾਂਜੀ ਪਰ ਇਹ ਸਾਡੇ ਨਾਲ ਗਏ ਉੱਥੇ, ਸਾਰਾ ਦੁਨੀਆ ਨੂੰ ਅਸੀਂ ਮੀਡੀਆ ਦੇ ਵਿੱਚ ਦੱਸ ਦਿੱਤਾ ਕਿ ਆਹ ਦੇਖੋ ਖੰਡਰ ਖੜੇ ਆ, ਆਹ ਘਟਨਾਕ੍ਰਮ ਵਾਪਰਿਆ, ਇਸ ਤਰੀਕੇ ਦੇ ਨਾਲ ਸਿੱਖਾਂ ਦਾ ਬੱਤੀ ਸਿੱਖਾਂ ਨੂੰ ਜਿਉਂਦੇ ਸਾੜ ਦਿੱਤਾ ਗਿਆ, ਔਰ ਉਹਨਾਂ ਨੂੰ ਸਾੜ ਕੇ ਇੱਕ ਖੂਹ ਸੀ, ਉਸ ਖੂਹ ਦੇ ਵਿੱਚ ਉਹਨਾਂ ਨੂੰ ਸੁੱਟ ਦਿੱਤਾ ਗਿਆ।
ਫੈਡਰੇਸ਼ਨ ਆਪਣੇ ਲੈਵਲ ਤੇ ਕਰ ਲਏਗੀ। ਹੂੰ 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 ਹੂੰ
ਤੇ ਉੱਥੇ ਇੱਕ ਫੌਜੀ, ਜਿਨ੍ਹਾਂ ਦੀ ਅੱਜ ਬਾਦਲ ਸਾਹਿਬ ਦਾ ਜਿਹੜਾ ਦਲ ਏ ਉਹ ਬੜੀ ਜ਼ੋਰ ਸ਼ੋਰ ਨਾਲ ਗੱਲ ਕਰਦਾ, ਇੰਦਰਜੀਤ ਸਿੰਘ ਨਾਮੀ ਇੱਕ ਧਰਮਵੀਰ ਫੌਜੀ,
ਹੂੰ ਹੋਂਦ ਚਿੱਲੜ ਚ
ਹੋਂਦ ਚਿੱਲੜ ਦੇ ਵਿੱਚ ਉਹ ਕਿਤੇ ਰਵਾੜੀ ਇੱਕ ਰੇਲਵੇ ਸਟੇਸ਼ਨ ਹੈ, ਉਹ ਉੱਥੇ ਤੱਕ ਪਹੁੰਚ ਗਿਆ ਬਚ ਕੇ ਦਿੱਲੀ ਤੋਂ ਕਿਤੇ ਪਿੱਛੋਂ ਆਇਆ।
ਜੀ, ਬਚ ਕੇ ਹੂੰ ਇਹ ਸਾਰੀ ਘਟਨਾ ਹੋਈ ਇਕੱਤੀ ਤੇ ਇਕੱਤੀ ਅਕਤੂਬਰ ਤੇ ਪਹਿਲੀ ਨਵੰਬਰ ਉੱਨੀ ਸੌ ਚੁਰਾਸੀ ਦੀ ਰਾਤ ਨੂੰ।
ਨਹੀਂ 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 ਜੀ, ਇਹ ਤਾਂ ਬੜੀ ਦੇਰ ਲੇਟ ਹੋਈ ਜੀ, ਇਹ ਤਾਂ ਜਾ ਕੇ ਅੱਗੇ ਅੱਠ ਨੌ ਨਵੰਬਰ ਨੂੰ ਹੋਈ।
ਹੂੰ ਬਾਕੀ ਹੌਲੀ ਹੌਲੀ ਸੇਕ ਜਿਹੜਾ ਦਿੱਲੀ ਤੋਂ ਪਹੁੰਚਿਆ ਸੀ
ਇੰਨੇ ਸੇਕ ਸੇਕ ਪਹੁੰਚਦਾ ਰਿਹਾ। ਤਾਂ ਉਹ ਜਿਹੜਾ ਇੰਦਰਜੀਤ ਸਿੰਘ ਸੀ, ਉਹਨੂੰ ਕਿਸੇ ਨੇ ਕਿਹਾ ਕਿ ਇੱਥੇ ਲਾਗੇ ਸਰਦਾਰਾਂ ਦੀ ਇੱਕ ਢਾਣੀ ਹੈ ਹੌਂਦ, ਹੌਂਦ ਪਿੰਡ ਏ, ਉੱਥੇ ਢਾਣੀ ਚਲੇ ਜਾਓ।
ਜੀ ਹੂੰ ਹੂੰ ਹੂੰ
ਹੌਂਦ ਇੱਕ ਅਲੱਗ ਏ, ਚਿੱਲੜ ਅਲੱਗ ਏ।
ਇੰਦਰਜੀਤ ਸਿੰਘ ਜਿਹੜੇ ਸੀ ਉਹ ਦਿੱਲੀ ਤੋਂ ਭੱਜੇ ਸੀ।
ਇੱਕ ਫੌਜੀ ਸੀ, ਹਾਂ, ਉਹ ਕਿਤੇ ਪਿੱਛੋਂ ਆ ਰਹੇ ਸੀ, ਮੇਰਠ ਤੋਂ ਆ ਰਹੇ, ਦਿੱਲੀ ਆ ਤੋਂ, ਇਹ ਨਹੀਂ ਪਤਾ ਕਿੱਥੋਂ ਆ ਰਹੇ, ਬਚਦੇ ਬਚਾਉਂਦੇ ਆ ਰਹੇ।
ਹੂੰ ਬਚਦੇ ਬਚਾਉਂਦੇ ਆ ਰਹੇ ਸੀ ਉਹ।
ਜਦੋਂ ਇੱਥੇ ਰਵਾੜੀ ਪਹੁੰਚੇ, ਉਹਨਾਂ ਨੂੰ ਕਿਹਾ ਕਿ ਤੁਸੀਂ ਹੌਂਦ ਜਾ ਕੇ ਸਰਦਾਰਾਂ ਦੀ ਢਾਣੀ ਤੇ ਜਾ ਕੇ ਸ਼ੈਲਟਰ ਲੈ ਲਓ।
ਹੂੰ ਹੂੰ ਹੂੰ
ਉਹ ਵੀ ਉੱਥੇ ਆ ਗਿਆ। ਜਦੋਂ ਉੱਥੇ ਆਇਆ ਤੇ ਉਹਨੂੰ ਉਹਨਾਂ ਨੇ ਗੁਰਦੁਆਰਾ ਸਾਹਿਬ ਵਿੱਚ ਹੀ, ਇਹ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਬਣਿਆ, ਉਸ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੇ ਕਿਹਾ ਕਿ ਤੂੰ ਇੱਥੇ ਬੈਠ ਜਾ।
ਹੂੰ ਹੁਣ ਪਿੰਡ 'ਚ ਸਾਰੇ ਸਿੱਖਾਂ ਦੇ ਘਰ ਨੇ।
ਇਹ ਇੱਕ ਢਾਣੀ ਸੀ ਸਰਦਾਰਾਂ ਦੀ, ਤੇ ਜਿਹੜਾ ਹਾਂ ਇਹ ਹੌਂਦ ਤੇ ਚਿੱਲੜ ਇਹ ਦੋ ਨੇ।
ਢਾਣੀ ਆਪਾਂ ਢਾਣੀ ਡੇਰਾ ਕਹਿ ਦਿੰਦੇ ਆਪਾਂ ਮਾਝੇ 'ਚ, ਦੋ ਨੇ।
ਹੌਂਦ ਜਿਹੜਾ ਹੌਦ, ਹੌਦ ਬੋਲਦੇ ਇਹਨੂੰ, ਹੌਦ, ਹੌਦ ਦਾ ਵੀ ਮੈਂ ਤੁਹਾਨੂੰ ਕਾਰਨ ਦੱਸਾਂਗਾ।
ਹੌਦ
ਹਾਂ, ਤਲਾ ਤਲਾ ਨੂੰ, ਅੱਚ ਬੱਚੇ ਨੂੰ, ਕਿ ਹੌਦ ਦੇ ਉੱਪਰ ਇਹਨਾਂ ਦੀ ਢਾਣੀ ਬਣੀ ਹੋਈ ਸੀ, ਨਾਲ ਚਿੱਲੜ ਜਿਹੜਾ ਸੀ ਉਹ ਪਿੰਡ ਏ, ਪਿੰਡ ਉਹ ਬਹੁਤ ਵੱਡਾ, ਉਹ ਜਿਵੇਂ ਜਾਟਾਂ ਦਾ ਪਿੰਡ ਏ।
ਤਲਾਅ ਨੂੰ ਕਹਿੰਦੇ, ਛੋਟੇ ਹਾਂ ਚੁਵੱਚੇ ਨੂੰ। ਹੂੰ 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 ਹੂੰ
ਤਾਂ ਉਹ ਜਦੋਂ ਉੱਥੇ ਇੱਕ ਹਜੂਮ, ਉਹ ਹਜੂਮ ਕਿਸ ਤਰ੍ਹਾਂ ਦਾ ਆਇਆ, ਜਿਹੜਾ ਭਜਨ ਲਾਲ ਉਸ ਵੇਲੇ ਦਾ ਮੁੱਖ ਮੰਤਰੀ ਸੀ, ਉਹਨੇ ਜਿਹੜੇ ਟ੍ਰੇਨੀ ਸਨ ਪੁਲਿਸ ਵਾਲੇ, ਜਿਹੜੇ ਟ੍ਰੇਨਿੰਗ ਲੈ ਰਹੇ ਸੀ ਇੱਧਰ ਹਿਸਾਰ ਸਾਈਡ, ਉਹਨਾਂ ਦੇ ਜੋ ਦੱਸਣ ਵਾਲੇ ਆ ਪ੍ਰਤੱਖਦਰਸ਼ੀ, ਸਾਡੇ ਕੋਲ ਸਾਰੇ ਪ੍ਰੂਫ ਨੇ, ਉਹਨਾਂ ਨੂੰ ਉੱਥੇ ਭੇਜਿਆ, ਨਾਲ ਹਜੂਮ ਨੂੰ ਭੇਜਿਆ।
ਹੂੰ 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 ਹੂੰ
ਉਹ ਹਜੂਮ ਜਦੋਂ ਆ ਰਿਹਾ ਸੀ ਤਾਂ ਉਹਨਾਂ ਨੂੰ ਲੋਕਾਂ ਨੂੰ ਕਿਹਾ ਵੀ ਗਿਆ ਕਿ ਤੁਸੀਂ ਇੱਥੋਂ ਚਲੇ ਜਾਓ, ਜਿਹੜੇ ਸਰਦਾਰ ਸੀ।
ਹੂੰ
ਲੇਕਿਨ ਉਹ ਕਹਿੰਦੇ ਸਾਨੂੰ ਕੀ ਹੋਏਗਾ, ਸਾਨੂੰ ਅਸੀਂ ਤਾਂ ਇੱਥੇ ਬੈਠੇ ਹਾਂ, ਸਾਨੂੰ ਕੁਝ ਨਹੀਂ ਹੁੰਦਾ।
ਹੂੰ ਹੂੰ
ਲੇਕਿਨ ਉਹ ਹਜੂਮ ਨੇ ਆਣ ਕੇ ਹਮਲਾ ਕਰਤਾ।
ਹੂੰ
ਇੱਕ ਸਰਦਾਰ ਦੀ ਬੇਟੀ ਦਾ ਕੁਝ ਦਿਨ ਬਾਅਦ ਵਿਆਹ ਸੀ, ਉਹ ਵੀ ਉੱਥੇ ਤੇ ਵਿਆਹ ਦੀ ਤਿਆਰੀਆਂ 'ਚ ਲੱਗੇ ਹੋਏ ਸੀ।
ਹੂੰ
ਉੱਥੇ ਫਿਰ ਇਹਨਾਂ ਨੇ ਸਰੀਆਂ ਰਾੜਾਂ ਨਾਲ ਹਮਲੇ ਕਰ ਕਰਕੇ ਜਿਵੇਂ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਕਿਸੇ ਨੂੰ ਨਹੀਂ ਬਖਸ਼ਿਆ। ਬੱਤੀ ਲੋਕਾਂ ਨੂੰ, ਉਹ ਬੱਤੀ ਪਰਿਵਾਰਕ ਮੈਂਬਰ ਸਨ, ਮੱਕੜ ਪਰਿਵਾਰ ਉਹ ਸੀ, ਮੱਕੜ ਫੈਮਿਲੀ, ਜਿਹੜੇ ਅਵਤਾਰ ਸਿੰਘ ਮੱਕੜ ਦੇ ਵੀ ਜਿਹੜੇ ਸਾਬਕਾ ਪ੍ਰਧਾਨ ਐਸਜੀਪੀਸੀ, ਉਹਦੇ ਵੀ ਦੂਰੋਂ ਨੇੜਿਓਂ ਰਿਸ਼ਤੇਦਾਰ ਸਨ।
ਹੂੰ ਹੂੰ ਹੂੰ
ਹੁਣ ਉਹ ਉੱਠ ਕੇ ਬਠਿੰਡੇ ਆਣ ਕੇ ਬੈਠ ਗਏ ਆ।
ਅੱਛਾ। ਹੂੰ ਹੂੰ
ਉਹਨਾਂ ਨੂੰ ਸਾਰਿਆਂ ਨੂੰ ਮਾਰ ਦਿੱਤਾ ਗਿਆ।
ਹੂੰ ਹੂੰ
ਉਹ ਜਿਹੜਾ ਇੰਦਰਜੀਤ ਸਿੰਘ ਸੀ ਫੌਜੀ, ਜਿਹੜਾ ਉੱਥੇ ਸ਼ੈਲਟਰ ਲੈਣ ਆਇਆ ਸੀ, ਧਰਮੀ ਫੌਜੀ, ਉਹਨੂੰ ਵੀ ਮਾਰ ਦਿੱਤਾ ਗਿਆ।
ਹੂੰ ਹੂੰ ਉਹਨੂੰ ਵੀ ਮਾਰ ਦਿੱਤਾ।
ਠੀਕ ਹੈ ਜੀ। ਇਹ ਹੌਦ ਜਿਹੜਾ ਹੈ, ਇੱਥੇ ਕੀ ਸੀਗੀ, ਜਦੋਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇੱਥੇ ਮੁਸਲਮਾਨ ਰਹਿੰਦੇ ਸੀ।
ਹਾਂਜੀ। ਹੂੰ
ਪਹਿਲਾਂ ਇਹੋ ਕੰਮ ਮੁਸਲਮਾਨਾਂ ਨਾਲ ਹੋਇਆ।
ਹੂੰ
ਇਸੇ ਜਗ੍ਹਾ ਤੇ, ਇਸੇ ਹੀ ਢਾਣੀ ਤੇ ਪਹਿਲਾਂ ਮੁਸਲਮਾਨ ਰਹਿੰਦੇ ਸੀ।
ਹੂੰ
ਮੁਸਲਮਾਨਾਂ ਦਾ ਵੀ ਕਤਲੇਆਮ ਹੋਇਆ ਜਦੋਂ ਉਹ ਹੋਇਆ, ਇਹ ਰਿਕਾਰਡ ਦੇ ਵਿੱਚ ਦੁਬਾਰਾ ਇੱਥੇ ਇਹ ਹੋਇਆ।
ਉੱਨੀ ਸੌ ਸੰਤਾਲੀ ਚ ਉਹਨਾਂ ਦਾ ਕਤਲੇਆਮ ਹੋਇਆ, ਇਹ ਦੱਸ ਇਹ ਰਿਕਾਰਡ 'ਚ ਹੈ ਹੂੰ ਉੱਨੀ ਸੌ ਚੁਰਾਸੀ ਚ।
ਠੀਕ ਹੈ ਜੀ। ਉੱਥੇ ਅਜੇ ਵੀ ਉਹ ਤਲਾਅ ਜਿਹੜਾ ਪੂਰਿਆ ਹੋਇਆ, ਉਹ ਤਲਾਅ ਅੱਜ ਵੀ ਮੌਜੂਦ ਹੈ। ਸੋ ਅਸੀਂ ਉੱਥੇ
ਪਰ ਇਹ ਪਰ ਇਹ ਇਹ ਘਟਨਾ ਜਿਹੜੀ ਹੈਗੀ ਹੈ, ਇਹ ਕਿਉਂ ਨਹੀਂ ਸਾਹਮਣੇ ਆ ਸਕੀ ਇੰਨੇ ਸਾਲ?
ਇਹ ਦੇਖੋ, ਜਿਹੜੀ ਸਾਡੀ ਸਿੱਖ ਲੀਡਰਸ਼ਿਪ ਹੈ, ਉਹਦਾ ਫਰਜ਼ ਕੀ ਬਣਦਾ ਹੈ, ਜਦੋਂ ਇਹ ਕਤਲੇਆਮ ਹੋਇਆ ਸੀ, ਇਹ ਆਪਣਾ ਟਰੁੱਥ ਕਮਿਸ਼ਨ ਤਿਆਰ ਕਰਦੇ।
ਜੀ, ਹਾਂ
ਟਰੁੱਥ ਕਮਿਸ਼ਨ ਸਾਰੇ ਦੇਸ਼ ਦੇ ਵਿੱਚ ਜਾਂਦਾ। ਇਹ ਅਠਾਰਾਂ ਰਾਜਾਂ ਦੇ ਵਿੱਚ ਘਟਨਾਕ੍ਰਮ ਵਾਪਰਿਆ।
ਹੂੰ
ਸਿਰਫ ਬਚਿਆ ਕਿਹੜਾ ਸੀ? ਬੰਗਾਲ ਥੋੜਾ ਜਿਹਾ, ਉੱਥੇ ਵੀ ਜੋਤੀ ਬਾਸੂ ਦੀ ਸਰਕਾਰ ਸੀ, ਲੇਕਿਨ ਉੱਥੇ ਵੀ ਬਹੁਤ ਘਟਨਾਕ੍ਰਮ ਵਾਪਰ ਗਿਆ।
ਹਾਂ ਹੂੰ
ਫਿਰ ਵੀ ਇੱਕ ਬਿਹਾਰ ਲਾਲੂ ਪ੍ਰਸਾਦ ਯਾਦਵ, ਠੀਕ ਹੈ ਜੀ, ਇਸ ਤਰ੍ਹਾਂ ਦੀਆਂ ਜਿਹੜੀਆਂ ਸਟੇਟਾਂ ਸੀ ਉਹਨਾਂ ਦੇ ਵਿੱਚ ਥੋੜਾ ਬਚਾਅ ਹੋਇਆ, ਪਰ ਨੁਕਸਾਨ ਉੱਥੇ ਵੀ ਬਹੁਤ ਹੋਇਆ।
ਹੂੰ ਹੂੰ ਹੂੰ
ਹੁਣ ਜਿਵੇਂ ਬਿਹਾਰ ਦੇ ਵਿੱਚ ਜਿਹੜਾ ਉਹ ਫੈਕਟਰੀ ਹੈ, ਉੱਥੇ ਵੀ ਬਹੁਤ ਵੱਡਾ ਨੁਕਸਾਨ ਹੋਇਆ, ਕਿਉਂਕਿ ਟਾਟਾ ਸਟੀਲ ਸੀ ਜਮਸ਼ੇਦਪੁਰ, ਲੇਕਿਨ ਉੱਥੇ ਸਿੱਖਾਂ ਦੀ ਬਹੁਤਾਤ ਸੀ, ਉੱਥੇ ਬਚਾਅ ਹੋ ਗਿਆ।
ਹੂੰ ਹੂੰ
ਇਸ ਤਰ੍ਹਾਂ ਕਰਕੇ ਇਹ ਜਿਹੜਾ ਘਟਨਾਕ੍ਰਮ ਦੇਸ਼ ਦੇ ਅੰਦਰ ਤੇ ਇਹ ਹੌਦ ਚੱਲੜ ਦੇ ਵਿੱਚ ਵਾਪਰਿਆ। ਹੁਣ ਜਿਹੜਾ ਤੁਸੀਂ ਸਵਾਲ ਕਰ ਰਹੇ ਹੋ ਕਿ ਇਹਨਾਂ ਨੇ ਉਸ ਚੀਜ਼ ਨੂੰ ਉਜਾਗਰ ਕਰਨ ਦੇ ਵਿੱਚ ਇੰਨਾ ਟਾਈਮ ਕਿਉਂ ਲੱਗ ਗਿਆ, ਕਿਸੇ ਦਾ ਧਿਆਨ ਹੀ ਨਹੀਂ ਸੀ ਇਸ ਪਾਸੇ ਕਿ ਅਸੀਂ ਦੁਨੀਆ ਨੂੰ ਇੱਕ ਸੱਚਾਈ ਬਿਆਨ ਕਰੀਏ।
ਹੂੰ ਹੂੰ
ਇਹ ਤਾਂ ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਅਸੀਂ ਸ਼ੁਰੂਆਤ ਕੀਤੀ, ਅਸੀਂ ਫੂਲਕਾ ਸਾਹਿਬ ਸਾਡੇ ਨਾਲ ਲੱਗੇ, ਹਾਂਜੀ, ਹੋਰ ਮਨੁੱਖੀ ਅਧਿਕਾਰ ਸੰਸਥਾਵਾਂ ਸਾਡੇ ਨਾਲ ਜੁੜੀਆਂ, ਤੇ ਅਸੀਂ ਲਗਾਤਾਰ ਇਹਦੀ ਇੱਕ ਸ਼ੁਰੂਆਤ ਕੀਤੀ।
ਹੂੰ
ਤੋਂ ਸ਼ੁਰੂਆਤ ਇਸ ਪੱਧਰ ਦੀ ਹੋਈ ਕਿ ਕਤਲੇਆਮ ਦੇ ਦੋਸ਼ੀਆਂ ਨੂੰ ਅਸੀਂ ਕਟਹਿਰੇ ਦੇ ਵਿੱਚ ਖੜਾ ਕਰਨਾ ਸ਼ੁਰੂ ਕਰਤਾ।
ਹੂੰ ਉਹ ਕੌਣ ਸਨ?
ਫਿਰ ਗਵਾਹ,
ਉਹ ਚਿੱਲੜ ਪਿੰਡ ਦੇ ਸੀ ਸਨ ਜਿਹੜੇ ਹਮਲਾਵਰ ਸਨ,
ਹਾਂਜੀ, ਉਹ ਸਾਰੇ ਚਿੱਲੜ, ਨਾ ਨਾ, ਉਹ ਜੀ ਚਿੱਲੜ ਪਿੰਡ ਵਾਲੇ ਤਾਂ ਵਿਚਾਰਿਆਂ ਨੇ ਸਾਥ ਦਿੱਤਾ, ਉਹ ਬਾਹਰੋਂ ਆਏ ਜਿਹੜੇ ਟ੍ਰੇਨੀ, ਕੁਝ ਪੁਲਿਸ ਵਾਲਿਆਂ ਨੂੰ ਤੇ ਕੁਝ ਹੋਰ ਇਸ ਤਰ੍ਹਾਂ ਦੇ ਜਿਹੜੇ, ਨਾ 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 ਨਾ, ਜਿਹੜੇ ਜਿਹੜੇ ਉੱਥੋਂ ਦੇ ਲੋਕ, ਉਹ ਤਾਂ ਵਿਚਾਰੇ ਧਾਹਾਂ ਮਾਰ ਕੇ ਅੱਜ ਵੀ ਰੋਂਦੇ ਆ।
ਜਿਹੜੇ ਟ੍ਰੇਨੀ ਤੁਸੀਂ ਦੱਸ ਰਹੇ ਹੋ? ਚਿੱਲੜ ਪਿੰਡ ਵਾਲਿਆਂ ਦਾ ਕੋਈ ਰਾਬਤਾ ਨਹੀਂ ਉਹਨਾਂ ਦਾ। ਹੂੰ
ਉਹਨਾਂ ਨੇ ਤਾਂ ਸਾਨੂੰ ਸਾਰੀਆਂ ਜਿੰਨੀਆਂ ਮੈਂ ਤੁਹਾਨੂੰ ਗੱਲਾਂ ਦੱਸ ਰਿਹਾ, ਇਹ ਬਹੁਤੀਆਂ ਗੱਲਾਂ ਉਹਨਾਂ ਨੇ ਦੱਸੀਆਂ।
ਜੀ, ਚਿੱਲੜ ਪਿੰਡ ਦੇ ਹਿੰਦੂ ਪਰਿਵਾਰਾਂ ਨੇ ਦੱਸੀਆਂ।
ਹਿੰਦੂ ਪਰਿਵਾਰ ਜਿਹੜੇ ਆ ਉਹ ਤਾਂ ਨਾਲ ਸਾਥ ਦੇਣ ਵਾਲੇ ਸੀ, ਇਹ ਤਾਂ ਬਾਹਰੋਂ ਜਿਹੜੇ ਗੁੰਡਾ ਟਾਈਪ ਅਨਸਰ ਸੀ ਜਿਨ੍ਹਾਂ ਨੂੰ ਕਿਹਾ ਗਿਆ ਕਿ ਤੁਸੀਂ ਜਿੰਨੀ ਲੁੱਟ ਖੋਹ ਕਰ ਸਕਦੇ ਕਰ।
ਹੂੰ ਹੂੰ ਪਰ ਉਸ ਰਾਤ ਉਹ ਚਿੱਲੜ ਪਿੰਡ ਬਚਾਅ ਚ ਨਹੀਂ ਆ ਸਕਿਆ।
ਉਹ ਕਹਿੰਦੇ ਜੀ ਅਸੀਂ ਸਾਰੀ ਰਾਤ ਚੀਕਾਂ ਸੁਣਦੇ ਰਹੇ ਤੇ ਅਸੀਂ ਬੇਵੱਸ ਸੀ ਕਿ ਅਸੀਂ ਉੱਥੇ ਕੋਲ ਜਾ ਵੀ ਨਹੀਂ ਸਕੇ, ਕੋਈ ਉਹਨਾਂ ਨੂੰ ਦੇਖ ਵੀ ਨਹੀਂ ਸਕੇ ਕਿ ਉਹਨਾਂ ਦੇ ਕੀ ਹਾਲਾਤ ਨੇ, ਕੀ ਗੱਲ ਨੇ।
ਹੂੰ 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 ਹੂੰ
ਉੱਥੇ ਜਦੋਂ ਬਹੁਤ ਕੁਝ ਵਾਪਰ ਗਿਆ, ਉਦੋਂ ਬਾਅਦ ਪੁਲਿਸ ਆਈ, ਫਿਰ ਉੱਥੋਂ ਉਹਨਾਂ ਦੀਆਂ ਡੈੱਡ ਬਾਡੀਜ਼ ਚੱਕ ਕੇ, ਉਹ ਵੀ ਪਤਾ ਨਹੀਂ ਲੱਗਣ ਦਿੱਤਾ ਕਿ ਉਹਨਾਂ ਦੇ ਕਿਵੇਂ ਸੰਸਕਾਰ ਕੀਤਾ ਜਾਂ ਕੀ ਕੀਤਾ।
ਹੂੰ ਪਰ ਜੋ ਜੋ ਉਹਨਾਂ ਦੀਆਂ ਜ਼ਮੀਨ ਜਾਇਦਾਦ ਹੈ, ਉਹ ਉਹਦਾ ਹੁਣ ਵਾਰਸ ਕੌਣ ਹੈ? ਉਹਨਾਂ ਦੇ ਕੋਈ ਬਚੇ ਸੀ? ਕਿਉਂਕਿ ਤੁਸੀਂ ਕਿਹਾ ਬੱਤੀ ਦੇ ਬੱਤੀ ਮੈਂਬਰ ਜਿਹੜੇ ਨੇ।
ਦੇਖੋ ਜੀ, ਉਹਨਾਂ ਉਹਨਾਂ ਦੇ ਕੁਝ ਕੁਝ ਪਰਿਵਾਰਾਂ ਦੇ ਗਾਂਹ ਜੀ ਜਿਹੜੇ ਬਚੇ, ਜਿਹੜੇ ਬਾਹਰ ਗਏ ਹੋਏ ਸੀ ਘਰੋਂ, ਕੋਈ ਜਿਵੇਂ ਪਰਿਵਾਰ ਦੇ ਵਿੱਚ ਕੋਈ ਰਿਸ਼ਤੇਦਾਰ ਕੋਈ ਬਾਹਰ ਗਿਆ, ਕੁਝ ਬੰਦੇ ਬਚ ਗਏ ਤਾਂ ਉਹ ਜਿਹੜੇ ਫਿਰ ਆਣ ਕੇ ਬਠਿੰਡਾ 'ਚ ਵਸ ਗਏ, ਉੱਥੇ ਉਹ ਨਹੀਂ ਗਏ, ਉਹ ਇੰਨੇ ਡਰ ਗਏ ਕਿ ਉੱਥੇ ਜਾ ਨਹੀਂ ਸਕੇ।
ਜੀ ਹੂੰ ਜੀ ਹੂੰ ਉਹ ਉੱਥੋਂ ਉੱਥੇ ਨਹੀਂ ਗਏ ਉਹ। ਹੂੰ
ਲੇਕਿਨ ਅਸੀਂ ਜਦੋਂ ਅਠਾਰਾਂ ਫਰਵਰੀ ਦੋ ਹਜ਼ਾਰ ਗਿਆਰਾਂ ਨੂੰ ਇਹ ਸਾਰਾ ਕੁਝ ਸਾਹਮਣੇ ਲਿਆਂਦਾ, ਫਿਰ ਇਹ ਪਾਰਲੀਮੈਂਟ ਦੇ ਵਿੱਚ ਇਹਦੀ ਆਵਾਜ਼ ਬੁਲੰਦ ਹੋਈ, ਰਾਜ ਸਭਾ 'ਚ ਹੋਈ, ਫਿਰ ਪੰਜਾਬ ਵਿਧਾਨ ਸਭਾ ਦੇ ਵਿੱਚ ਮਸਲਾ ਗੂੰਜਿਆ, ਹਰਿਆਣਾ ਦੀ ਵਿਧਾਨ ਸਭਾ ਦੇ ਵਿੱਚ ਗੂੰਜਿਆ।
ਜੀ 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 ਹੂੰ
ਫਿਰ ਇਹਨਾਂ ਨੇ ਇੱਕ ਮੈਂਬਰੀ ਟੀਪੀ ਗਰਗ ਕਮਿਸ਼ਨ ਬਣਾਤਾ ਕਿ ਉਹ Justice T P Allahabad high court ਦਾ ਰਿਟਾਇਰਡ ਜੱਜ ਸੀ, ਉਹਦਾ ਕਮਿਸ਼ਨ ਬਣਾਤਾ।
ਹੂੰ ਜਸਟਿਸ T P Garg. ਜੀ
ਅਸੀਂ ਉਹਦੀ ਹੀਅਰਿੰਗ ਦੇ ਵਿੱਚ ਜਾਂਦੇ ਰਹੇ। ਫਿਰ ਉਹਦੇ ਵਿੱਚ ਮਨਵਿੰਦਰ ਸਿੰਘ ਗਿਆਸਪੁਰਾ ਤੇ ਦਰਸ਼ਨ ਸਿੰਘ ਘੋਲੀਆ, ਇਹ ਉਹਦੇ ਵਿੱਚ ਕਹਿੰਦੇ ਕਿ ਅਸੀਂ ਇਹ ਸਾਰੇ ਨੂੰ ਮੋਨੀਟਰਿੰਗ ਕਰਾਂਗੇ। ਇਹ ਲਗਾਤਾਰ ਕਰਦੇ ਰਹੇ।
ਹੂੰ
ਅਸੀਂ ਵੀ ਬਹੁਤ ਉਹਦੇ ਵਿੱਚ ਸ਼ੁਰੂ ਸ਼ੁਰੂ ਦੇ ਵਿੱਚ ਜਾਂਦੇ ਰਹੇ, ਪਰ ਕਿਉਂਕਿ ਕੀ ਹੁੰਦਾ ਕਿ ਚੁਰਾਸੀ ਦੇ ਮਸਲੇ ਦੇ ਉੱਤੇ ਮੈਂ ਬੋਕਾਰੋ ਸਟੀਲ ਫੈਕਟਰੀ ਸੀ ਝਾਰਖੰਡ ਦੇ ਵਿੱਚ, ਅਸੀਂ ਉੱਥੇ ਵੀ ਗਏ।
ਹੂੰ ਹੂੰ ਹਾਂਜੀ ਹਾਂਜੀ ਜੀ ਜੀ
ਫਿਰ ਇੱਧਰ ਰਿਆਸੀ ਜੰਮੂ ਦੇ ਵਿੱਚ ਉੱਥੇ ਦਸ ਸਿੱਖਾਂ ਨੂੰ ਦਸ ਨਵੰਬਰ ਨੂੰ ਤਕਰੀਬਨ ਉੱਨੀ ਸਿੱਖਾਂ ਨੂੰ ਜਿੰਦਾ ਜਲਾ ਦਿੱਤਾ ਗਿਆ ਸੀ।
ਹੂੰ ਹੂੰ ਹੂੰ
ਅਸੀਂ ਉੱਥੇ ਵੀ ਜਾ ਕੇ ਉਹ ਸਾਰਾ ਕੱਢਿਆ। ਦੇਸ਼ ਦੇ ਅਲੱਗ ਕਾਨਪੁਰ ਗਏ ਅਸੀਂ, ਕਾਨਪੁਰ ਉੱਤਰ ਪ੍ਰਦੇਸ਼ 'ਚ, ਉੱਥੇ ਵੀ ਸਿੱਖਾਂ ਦਾ ਕਤਲੇਆਮ ਹੋਇਆ।
ਹੂੰ ਹੂੰ ਜੀ ਜੀ
ਫਿਰ ਰੇਲਵੇ ਸਟੇਸ਼ਨਾਂ ਦੇ ਉੱਤੇ ਜਿਹੜੇ ਫੌਜੀ, ਜਿਨ੍ਹਾਂ ਨੂੰ ਧਰਮੀ ਫੌਜੀ ਕਹਿ ਕੇ ਅੱਜ ਜਿਹਦੇ ਉੱਤੇ ਸਿਆਸਤ ਖੇਡੀ ਜਾ ਰਹੀ ਹੈ, ਉਹਨਾਂ ਧਰਮੀ ਫੌਜੀਆਂ ਦਾ ਸਾਰਾ ਰਿਕਾਰਡ ਲੱਭਿਆ ਅਲੱਗ-ਅਲੱਗ ਰੇਲਵੇ ਸਟੇਸ਼ਨਾਂ ਤੇ ਜਾ ਕੇ।
ਹੂੰ
ਕਿ ਉੱਥੋਂ ਪਤਾ ਕਰਵਾਇਆ ਕਿ ਕਿੱਥੇ ਕਿੱਥੇ ਕੀ ਕੀ ਹੋਇਆ। ਫਿਰ ਦਿੱਲੀ ਦੇ ਵਿੱਚ ਜਿਹੜੇ ਗੁਰਦੁਆਰੇ ਸਾੜੇ ਗਏ ਸੀ ਉਹਨਾਂ ਦਾ ਸਾਰਾ ਰਿਕਾਰਡ ਪਤਾ ਕੀਤਾ।
ਹੂੰ
ਤਾਂ ਉਹ ਸਾਰਾ ਰਿਕਾਰਡ ਜਿਹੜਾ ਅਸੀਂ ਇਕੱਠਾ ਕਰ ਕਰਕੇ ਅਦਾਲਤਾਂ ਦੇ ਅੱਗੇ ਰੱਖਿਆ, ਅਲੱਗ-ਅਲੱਗ ਅਦਾਲਤਾਂ ਦੇ ਵਿੱਚ ਕੇਸ ਚੱਲੇ।
ਹੂੰ
ਲੇਕਿਨ ਟੀਪੀ ਗਰਗ ਨੇ, ਮੈਂ ਉਹਨਾਂ ਦੇ ਜਦੋਂ ਜਾ ਕੇ ਮਿਲਿਆ ਤਾਂ ਟੀਪੀ ਗਰਗ ਕਹਿੰਦਾ ਕਿ ਤੁਹਾਨੂੰ ਇਹਦੇ ਵਿੱਚ ਮੁਆਵਜ਼ਾ ਤਾਂ ਮੈਂ ਬਹੁਤ ਦੇ ਸਕਦਾ, ਲੇਕਿਨ ਜੇ ਤੁਸੀਂ ਕਹੋ ਕਿ ਦੋਸ਼ੀ ਲੱਭ ਕੇ, ਉਹ ਕਹਿੰਦਾ ਜੀ ਪ੍ਰੂਫ ਲੱਭਣੇ ਨਹੀਂ, ਹੋਣਾ ਨਹੀਂ, ਇਹ ਤਾਂ ਇੱਕ ਪੋਲੀਟੀਕਲ will ਏ।
ਹੂੰ ਹੂੰ ਹੂੰ
ਉਹਦੇ 'ਚ ਮੈਂ ਕਿਹਾ ਕਿ ਜਿਹੜੀ ਤੁਸੀਂ ਪੋਲੀਟੀਕਲ ਗੱਲ ਕਰਦੇ ਹੋ, ਰਾਜਸੀ ਇੱਛਾ ਸ਼ਕਤੀ, ਉਹ ਕਾਤਲਾਂ ਨੂੰ ਵੀ ਲੱਭ ਸਕਦੀ ਹੈ।
ਹੂੰ ਹੂੰ
ਕਹਿੰਦੇ ਜੀ ਉਹ ਤੁਸੀਂ ਉਹਦੇ ਨਾਲ ਤੁਸੀਂ ਵੇਖੋ, ਪਰ ਮੈਂ ਮੁਆਵਜ਼ਾ ਬਹੁਤ ਦਿਆਂਗਾ।
ਹੂੰ
ਸੋ ਅਸੀਂ ਕੀ ਕੀਤਾ ਕਿ ਅਠਾਰਾਂ ਫਰਵਰੀ ਨੂੰ ਦੋ ਹਜ਼ਾਰ ਗਿਆਰਾਂ ਨੂੰ ਜਦੋਂ ਇਹ ਮਸਲਾ ਉਜਾਗਰ ਹੋ ਗਿਆ, ਤਾਂ ਫਿਰ ਅਸੀਂ ਛੇ ਮਾਰਚ ਦੋ ਹਜ਼ਾਰ ਗਿਆਰਾਂ ਨੂੰ ਅਗਲੇ ਮਹੀਨੇ ਅਸੀਂ ਉੱਥੇ ਇੱਕ ਬਹੁਤ ਵੱਡਾ ਇਕੱਠ ਕੀਤਾ ਹੌਂਦ ਚਿੱਲੜ 'ਚ, ਉਸੇ ਜਗ੍ਹਾ ਤੇ।
ਹੂੰ ਜੀ ਹੋਂਦ ਚਿੱਲੜ ਚ। ਹੂੰ ਜੀ
ਉੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਸਰੂਪ ਲਿਆ ਕੇ ਉੱਥੇ ਉਸੇ ਜਗ੍ਹਾ ਉਸ ਗੁਰਦੁਆਰਾ ਸਾਹਿਬ ਉੱਥੇ ਅਸੀਂ ਅਖੰਡ ਪਾਠ ਸਾਹਿਬ ਕਰਾਇਆ। ਜਦੋਂ ਭੋਗ ਪਾਏ ਗਏ ਤਾਂ ਉੱਥੇ ਸ੍ਰੀ ਅਕਾਲ ਤਖਤ ਸਾਹਿਬ ਦੇ ਉਸ ਵੇਲੇ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਉਹ ਉੱਥੇ ਮੌਕੇ ਤੇ ਪਹੁੰਚੇ।
ਹੂੰ ਹੂੰ
ਢੀਂਡਸਾ ਸਾਹਿਬ ਆਪਣੇ ਚ ਨਹੀਂ ਰਹੇ, ਉਹ ਉੱਥੇ ਪਹੁੰਚੇ।
ਹੂੰ ਉਹ ਮਿਹਨਤ ਮੰਤਰੀ ਰਹੇ ਨੇ ਉਹ।
ਡਾਕਟਰ ਰਤਨ ਸਿੰਘ ਅਜਨਾਲਾ ਗਏ, ਹੋਰ ਬਹੁਤ ਸਾਰੇ ਲੀਡਰ ਜਗਜੀਤ ਜਗਦੀਸ਼ ਸਿੰਘ ਝੀਂਡਾ, ਇਹਨਾਂ ਨੇ ਵੀ ਸਾਡਾ ਸਾਥ ਦਿੱਤਾ।
ਹੂੰ
ਉੱਥੇ ਫਿਰ ਅਸੀਂ ਪੰਜਾਬ ਤੋਂ, ਦਿੱਲੀ ਤੋਂ, ਸਾਰੇ ਥਾਵਾਂ ਤੋਂ ਸੰਗਤਾਂ ਦਾ ਇਕੱਠ ਕੀਤਾ। ਤਾਂ ਫਿਰ ਅਸੀਂ ਉੱਥੇ ਇੱਕ ਨੀਂਹ ਪੱਥਰ ਰੱਖਿਆ ਕਿ ਹੋਂਦ ਚਿੱਲੜ ਦੀ।
ਉਹ ਪਰਿਵਾਰ ਵੀ ਆਏ ਜਿਹੜੇ ਜੀ,
ਉਹ ਪਰਿਵਾਰ ਸਾਰੇ ਬੁਲਾਏ, ਉਹ ਪਰਿਵਾਰਾਂ ਦੇ ਈਵਨ ਗੜਗਾਉਂ ਤੋਂ।
ਪਰ ਗਵਾਹ ਉਹਨਾਂ ਚੋਂ ਕੋਈ ਨਹੀਂ ਹੈਗਾ ਉਸ ਰਾਤ ਦਾ।
ਉਹ ਦੇਖੋ ਜੀ ਜਿਹੜੇ ਹੈਗੇ ਵੀ ਸੀ ਉਹਨਾਂ ਦੀ ਗਵਾਹੀ ਕਿਸੇ ਨੇ ਲਈ ਨਹੀਂ।
ਹੂੰ
ਦੇਖੋ ਜੀ ਉਹਦੇ 'ਚ ਕੀ ਹੁੰਦਾ ਕਿ ਕੇਸ ਅਕਿਊਜ਼ਡ ਜਿਹੜੇ ਆ ਉਹਨੂੰ ਆਇਡੈਂਟੀਫਾਈ ਕਰਨਾ ਪੁਲਿਸ ਨੇ।
ਹੂੰ
ਪੁਲਿਸ ਨੇ ਉੱਥੇ ਜਿਹੜੀ ਐਫ ਆਈ ਆਰ ਦਰਜ ਕੀਤੀ ਉਹ ਅਣਪਛਾਤੇ ਲੋਕਾਂ ਤੇ ਕੀਤੀ, ਉਹਦੇ 'ਚ ਕਿਸੇ ਨੂੰ ਅਕਿਊਜ਼ ਉਹ ਅਜੇ ਵੀ ਸਟੈਂਡ ਉਸੇ ਤਰ੍ਹਾਂ ਹੀ ਕਰ ਰਹੀ ਹੈ, ਲੇਕਿਨ ਉਹਨਾਂ ਨੂੰ ਕਲੋਜ਼ ਅਪ ਕੀਤਾ ਹੋਇਆ ਕੇਸ ਨੂੰ, ਕੇਸ ਜਾਣੀ ਕਿ ਤਕਰੀਬਨ ਬੰਦ ਹੀ ਕੀਤੇ ਪਏ ਆ।
ਹੂੰ ਉਹ ਹੁਣ ਵੀ ਸਟੈਂਡ ਕਰ ਰਹੀ ਹੈ, ਅਣਪਛਾਤੇ ਲੋਕਾਂ ਤੇ ਹੀ ਕਰ ਰਹੀ ਹੈ। ਹੂੰ ਹੂੰ
ਇਕਤਾਲੀ ਸਾਲਾਂ ਬਾਅਦ ਇੱਕ ਤਾਂ ਸਾਡੀ ਇਹ ਮੰਗ ਹੈ ਕਿ ਉਹ ਕੇਸ ਜਿਹੜੇ ਆ ਖੋਲ੍ਹੇ ਜਾਣ।
ਹੂੰ
ਉਹਨਾਂ ਦੇ ਉੱਤੇ ਜਦੋਂ ਤੁਸੀਂ ਮੁਆਵਜ਼ਾ ਦੇ ਰਹੇ ਹੋ, ਤੁਹਾਨੂੰ ਪਤਾ ਹੈ ਕਿ ਇੱਥੇ ਐਡਾ ਵੱਡਾ ਨਰਸੰਹਾਰ ਹੋਇਆ। ਉਹ ਫਿਰ ਇਹ ਵੇਖੋ ਭਲਿਆਣੀ ਸਾਹਿਬ, ਜਦੋਂ ਅਸੀਂ ਹੋਂਦ ਚਿੱਲੜ ਲੱਭਿਆ ਫਿਰ ਸਾਨੂੰ ਰਵਾੜੀ 'ਚ ਪਤਾ ਲੱਗਾ ਕਿ ਉੱਥੇ ਵੀ ਤੇਲੀ ਮੰਡੀ ਇੱਕ ਉੱਥੇ ਲਾਗੇ, ਫਿਰ ਉੱਥੇ, ਫਿਰ ਕੁਰਕਸ਼ੇਤਰ ਦੇ ਵਿੱਚ, ਫਿਰ ਗੁੜਗਾਉਂ ਦੇ ਅੰਦਰ, ਫਿਰ ਇਸ ਤਰ੍ਹਾਂ ਕਰਕੇ ਤਕਰੀਬਨ ਸੌ ਤੋਂ ਵੱਧ ਕੇਸ ਜਿਹੜੀ ਕੌਜ਼ੁਅਲਟੀ ਜਿਹੜੇ ਸਾਹਮਣੇ ਨਹੀਂ ਸੀ ਆਏ, ਫਿਰ ਉਹ ਵੀ ਸਾਹਮਣੇ ਆ ਗਏ ਜਦੋਂ ਮੁਆਵਜ਼ੇ ਦੀ ਗੱਲ ਚੱਲੀ।
ਹੂੰ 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 ਜਿਹੜੇ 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 ਸਾਹਮਣੇ ਨਹੀਂ ਆਏ ਸੀ, ਉਹ ਸਾਹਮਣੇ ਆਏ ਨੇ।
ਹੁਣ ਮੁਆਵਜ਼ਾ ਤਾਂ ਪੱਚੀ ਪੱਚੀ ਲੱਖ ਰੁਪਈਆ ਵੀ ਮਿਲ ਗਿਆ ਇੱਕ ਪਰਿਵਾਰ ਨੂੰ, ਲੇਕਿਨ ਤੁਸੀਂ ਮੁਆਵਜ਼ਾ ਇਨਸਾਫ ਨਹੀਂ ਨਾ ਹੈਗਾ।
ਹੂੰ ਹੂੰ ਮੁਆਵਜ਼ਾ ਇਨਸਾਫ ਨਹੀਂ ਨਾ ਹੈਗਾ।
ਤਾਂ ਤੁਸੀਂ ਇਹ ਦੇਖੋ ਕਿ ਉਹ ਜਿਹੜੀ ਮੈਂ ਤੁਹਾਨੂੰ ਦੱਸਦਾ ਕਿ ਜਿਹੜੀ ਉਹ ਯਾਦਗਾਰ ਦਾ ਅਸੀਂ ਨੀਂਹ ਪੱਥਰ ਰੱਖਿਆ, ਉਹ ਅੱਜ ਵੀ ਉੱਥੇ ਬੋਰਡ ਲੱਗੇ ਹੋਏ ਆ।
ਹੂੰ
ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਸ ਵੇਲੇ ਦੇ ਪ੍ਰਧਾਨ ਮੱਕੜ ਸਾਹਿਬ ਨੂੰ ਅਸੀਂ ਕਿਹਾ ਕਿ ਮੌਕਾ ਵੇਖੋ, ਗਏ
ਤੇ ਉਹਨਾਂ ਦੇ ਰਿਸ਼ਤੇਦਾਰ ਵੀ ਤੁਸੀਂ ਦੱਸ ਰਹੇ ਹੋ ਦੂਰੋਂ ਦੂਰੋਂ ਲੱਗਦੇ ਸੀ ਉਹ ਵਿਕਟਮ ਜਿਹੜੇ ਸੀ।
ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਰਿਸ਼ਤੇਦਾਰ ਵੀ, ਪਰ ਉਹ ਜਿਵੇਂ ਕਹਿੰਦੇ ਜੀ ਉਹ ਦੇਖੋ ਜੀ ਬੀਤ ਗਿਆ ਜੀ। ਅਸੀਂ ਆਖਿਆ ਕਿ ਬੀਤ ਗਿਆ, ਇੱਥੇ ਲੋਕ ਰਾਵਣ ਨੂੰ ਨਹੀਂ ਭੁੱਲੇ।
ਹੂੰ
ਅੱਜ ਵੀ ਉਹਨਾਂ ਦੀ ਜਿਹੜੀ ਭਾਰਤ ਦੀ ਸੰਸਕ੍ਰਿਤੀ ਏ ਉਹਦੇ ਪੁਤਲੇ ਜਲਾਉਂਦੀ ਏ, ਤੇ ਉਹ ਮਾਨਸਿਕਤਾ ਜਿਹੜੀ ਏ ਉਹ ਅਸੀਂ ਅਸੀਂ ਕਿਵੇਂ ਭੁੱਲ ਸਕਦੇ ਹਾਂ?
ਹੂੰ ਹੂੰ
ਤੁਸੀਂ ਇਹਦੇ ਤੇ ਯਾਦਗਾਰ ਲਈ ਕੋਈ ਕਰੋ। ਫਿਰ ਇਹਨਾਂ ਨੇ ਐਗਜ਼ੈਕਟਿਵ 'ਚ ਮਤਾ ਪਾਸ ਕੀਤਾ। ਮਤਾ ਪਾਸ ਕਰਕੇ ਮਨਜੀਤ ਸਿੰਘ ਬਾਬਾ ਜੀ ਸਨ ਫਗਵਾੜੇ ਦੇ, ਕਾਰ ਸੇਵਾ ਵਾਲੇ, ਬਾਬਾ ਟੱਲ ਰਾਏ ਦੀ ਜਿਹੜੀ ਅੰਮ੍ਰਿਤਸਰ ਸਾਹਿਬ ਉੱਥੇ ਵੀ ਸੇਵਾ ਕਰ ਰਹੇ ਸੀ।
ਜੀ।
ਇਹ ਕਹਿੰਦੇ ਜੀ ਉਹਨਾਂ ਨੂੰ ਸੇਵਾ ਸੌਂਪਤੀ ਏ। ਉਹਨਾਂ ਨੂੰ ਮੇਰਾ ਨੰਬਰ ਦੇਤਾ। ਉਹ ਬਾਬਾ ਜੀ ਦਾ ਮੈਨੂੰ ਫੋਨ ਆਇਆ, ਮੈਨੂੰ ਕਹਿੰਦੇ ਜੀ ਕਿ ਅਸੀਂ ਉਹ ਯਾਦਗਾਰ ਜਿੱਥੇ ਤੁਸੀਂ ਬਣਾਉਣੀ ਹੈ ਉਹ ਸਾਨੂੰ ਸੇਵਾ ਮਿਲ ਗਈ ਤੇ ਤੁਸੀਂ ਸਾਡੇ ਨਾਲ ਚੱਲੋ। ਮੈਂ ਐਡਵੋਕੇਟ ਪਰਮਿੰਦਰ ਸਿੰਘ ਢੀਂਗਰਾ, ਜਿਹੜੇ ਹੁਣ ਉਹ ਪਿਛਲੇ ਦਿਨੀ ਉਹਨਾਂ ਦਾ ਵੀ ਕਤਲ ਹੋ ਗਿਆ, ਉਹ ਫੈਡਰੇਸ਼ਨ ਦੇ ਪ੍ਰਧਾਨ ਸਨ ਸਾਡੇ।
ਹੂੰ ਹੂੰ ਹੂੰ
ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਜਲੰਧਰ ਤੋਂ ਇਹਨਾਂ ਦੇ ਨਾਲ ਜਾਓ।
ਜੀ।
ਉਹ ਗਏ। ਬਾਬਾ ਜੀ ਦਾ ਉੱਥੋਂ ਮੈਨੂੰ ਫੋਨ ਆਉਂਦਾ, ਮੈਨੂੰ ਕਹਿੰਦੇ ਕਿ ਕਰਨੈਲ ਸਿੰਘ ਸਾਨੂੰ ਮਰਵਾਉਣਾ, ਅਸੀਂ ਤਾਂ ਗਲਤੀ ਕਰ ਲਈ ਹੈ ਜਿਹੜੀ ਸੇਵਾ ਲੈ ਕੇ, ਅਸੀਂ ਤਾਂ ਇੱਥੇ ਇੱਥੇ ਕੀ ਕਰਾਂਗੇ ਅਸੀਂ, ਇੱਥੇ ਨਾ ਤਾਂ ਸੰਗਤ ਹੈ ਤੇ ਕਿੱਥੋਂ ਸਾਰਾ ਸੋਰਸ ਕਿੱਥੋਂ ਆਉਣਗੇ।
ਹੂੰ ਕੀ ਕਰਨ? ਹੂੰ
ਮੈਂ ਜੀ ਸੇਵਾ ਤੁਹਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਿੱਤੀ ਹੈ।
ਹੂੰ
ਦੂਜੀ ਗੱਲ ਕਿ ਸੋਰਸ ਤਾਂ ਸੰਗਤਾਂ ਨੇ। ਹੁਣ ਜਦੋਂ ਤੁਸੀਂ ਇਹ ਜਗ੍ਹਾ ਨੂੰ ਤੁਸੀਂ ਇੱਥੇ ਇੱਕ ਆਪਾਂ ਅਸੀਂ ਕਹਿੰਦੇ ਆ ਕਿ ਇਹ ਇੱਕ ਯਾਦਗਾਰ ਬਣੇ, ਇਹ ਇਹਨੂੰ ਪ੍ਰਜ਼ਰਵ ਕਰੋ ਉਵੇਂ ਦਾ ਤਿਉਂ ਰੱਖ ਕੇ, ਤੇ ਇਹ ਸ਼ਹੀਦੀ ਯਾਦਗਾਰ ਬਣੇ ਤੇ ਇਹ ਮੈਮੋਰੀਅਲ ਬਣੇ, ਜੈਨੋਸਾਈਡ Sikh genocide ਮੈਮੋਰੀਅਲ ਉਸ ਪੱਧਰ ਦਾ, ਤਾਂ ਕਿ ਉੱਥੋਂ ਤਕਰੀਬਨ ਅੱਸੀ ਕਿਲੋਮੀਟਰ ਦੂਰ ਹੈ ਦਿੱਲੀ ਏਅਰਪੋਰਟ, ਤਾਂ ਲੋਕ ਉਤਰ ਕੇ ਇੱਥੇ ਆਣ ਕੇ ਵੇਖਣ ਕਿ ਇੱਕ ਡੈਮੋਕ੍ਰੈਟਿਕ ਮੁਲਕ ਦੇ ਵਿੱਚ ਸਿੱਖਾਂ ਦਾ ਇੰਨਾ ਵੱਡਾ ਕਤਲੇਆਮ ਕੀਤਾ ਗਿਆ, ਉਹਦੇ ਦੋਸ਼ੀ ਅੱਜ ਤੱਕ ਫੜੇ ਨਹੀਂ ਗਏ।
ਹੂੰ
ਤਾਂ ਉਹ ਬਾਬਾ ਜੀ ਕਹਿੰਦੇ ਜੀ ਮੈਂ ਵੇਖਾਂਗਾ। ਕੀ ਹੋਇਆ ਕਿ ਕੁਝ ਹੀ ਦਿਨਾਂ ਬਾਅਦ ਬਾਬਾ ਜੀ ਅੰਮ੍ਰਿਤਸਰ ਸਾਹਿਬ ਜਾ ਰਹੇ ਸੀ, ਤੜਕੇ ਤਿੰਨ ਵਜੇ ਦਾ ਸਮਾਂ ਸੀ, ਖੜੇ ਟਰੱਕ ਦੇ ਵਿੱਚ ਉਹਨਾਂ ਦੀ ਇਨੋਵਾ ਗੱਡੀ ਵੱਜੀ, ਉਹਨਾਂ ਦੀ ਡੈਥ ਹੋ ਗਈ।
ਤੇ ਉਸ ਦੁਬਾਰਾ ਸੇਵਾ ਕਿਸੇ ਹੋਰ ਨੂੰ ਨਹੀਂ ਸੌਂਪੀ?
ਇਹ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਸੇਵਾ ਅੱਜ ਤੱਕ ਨਹੀਂ ਸੌਂਪੀ ਕਿਸੇ ਨੂੰ। ਸੋ ਇੱਕ ਤਾਂ ਆਪਣੀ ਇਹ ਮੰਗ ਹੈ, ਜਿੱਥੇ ਕੇਂਦਰ ਸਰਕਾਰ ਤੋਂ, ਜੁਡੀਸ਼ਰੀ ਤੋਂ ਸਾਡੀ ਮੰਗ ਹੈ ਕਿ ਉਹ ਕਾਤਲਾਂ ਨੂੰ ਲੱਭ ਕੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਗਵਾਹ ਅਸੀਂ ਪੇਸ਼ ਕਰਾਂਗੇ, ਜੋ ਵੀ ਸਾਡੇ ਕੋਲ ਸਬੂਤ ਨੇ ਅਸੀਂ ਉੱਥੇ ਕਰਾਂਗੇ ਸਬੂਤ।
ਹੂੰ
ਤਾਂ
ਕੌਣ ਕੌਣ ਇਸ ਦੇ ਵੈਸੇ ਦੋਸ਼ੀ ਕੌਣ ਨੇ
ਇਹਦੇ 'ਚ? ਸਾਡੀ ਸਿੱਖ ਲੀਡਰਸ਼ਿਪ।
ਨਹੀਂ ਜੀ, ਕਤਲੇਆਮ ਦੇ ਦੋਸ਼ੀ ਕੋਈ ਆਇਡੈਂਟੀਫਾਈ ਹੋਇਆ?
ਹਾਂ,
ਕੋਈ ਉਹਨਾਂ ਦਾ ਥੋਂ ਪਤਾ ਲੱਗਾ?
ਨਹੀਂ ਦੇਖੋ ਜੀ, ਦੇਖੋ ਪਤਾ ਕੀ ਹੈ ਜੀ, ਜਿਹੜੀ ਤਾਂ ਯਾਦਗਾਰ ਨਹੀਂ ਬਣੀ ਉਹਦੇ ਲਈ ਤਾਂ ਸਾਡੀ ਲੀਡਰਸ਼ਿਪ ਜ਼ਿੰਮੇਵਾਰ ਹੈ।
ਜੀ ਜੀ
ਠੀਕ ਹੈ ਜੀ। ਜੇ ਅਸੀਂ ਗੁਰਦੁਆਰਾ ਰਕਾਬਗੰਜ ਦੇ ਵਿੱਚ ਸੱਚ ਦੀ ਕੰਧ ਬਣਾ ਸਕਦੇ ਹਾਂ, ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਬਣਾਈ ਹੈ, ਮੈਂ ਉਹਨਾਂ ਨੂੰ ਸ਼ਾਬਾਸ਼ ਵੀ ਦਿੱਤੀ ਸੀ ਕਿ ਤੁਸੀਂ ਬਹੁਤ ਚੰਗਾ ਕੀਤਾ।
ਹੂੰ ਬਣਾਈਏ। ਹੂੰ ਹੂੰ
ਲੇਕਿਨ ਜਿਹੜੀ ਅਸਲ ਜਿਹੜਾ ਤੁਹਾਨੂੰ ਦੱਸਿਆ ਕਿ Jallianwala Bagh ਵਾਂਗ ਇੱਕ ਜਿਹੜਾ ਐਡਾ ਵੱਡਾ ਨਰਸੰਹਾਰ ਹੋਇਆ, ਉਹਦੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਕਾਤਲਾਂ ਨੂੰ ਲੱਭ ਕੇ ਸਜ਼ਾਵਾਂ ਦੇਣੀਆਂ, ਉਹ ਸਾਡੀ ਲੀਡਰਸ਼ਿਪ ਦਾ ਕੋਈ ਪੈਨਲ ਬਣਾਉਣ, ਕੋਈ ਉਹਦੇ ਤੇ ਕਾਰਵਾਈ ਕਰਨ, ਕੋਈ ਇਸ ਤਰ੍ਹਾਂ ਦਾ ਕੋਈ ਮਾਹੌਲ ਬਣੇ ਤਾਂ ਕਿ ਹੋ ਜੇ।
ਹੂੰ ਹੂੰ ਹੂੰ
ਇਹ ਤਾਂ ਹੁਣ ਇੱਕੋ ਗੱਲ ਹੀ ਕਹਿੰਦੇ, ਬੱਕੜ ਸਾਹਿਬ ਮੈਨੂੰ ਇਹੋ ਹੀ ਗੱਲ ਕਹਿੰਦੇ, ਬੜਾ ਚੀਰ ਬੀਤ ਗਿਆ ਸਮਾਂ, ਹੁਣ ਉਹਨਾਂ ਨੂੰ ਗਿਆ ਨੂੰ ਵੀ ਕਈ ਸਾਲ ਹੋ ਗਏ ਨੇ, ਠੀਕ ਹੈ ਜੀ।
ਹੂੰ
ਲੇਕਿਨ ਉਹ ਚੀਜ਼ ਉਹਨਾਂ ਦੇ ਜ਼ਿਹਨ ਵਿੱਚ ਨਹੀਂ ਸੀ। ਬਾਬਾ ਜੀ ਤੁਹਾਨੂੰ ਦੱਸਿਆ, ਉਹ ਸੇਵਾ ਤੋਂ ਡਰ ਗਏ, ਲੇਕਿਨ ਇੱਕ ਵੈਸੇ ਤੁਰੇ ਜਾਂਦਿਆਂ ਉਹਨਾਂ ਦੀ ਮੌਤ ਹੋ ਗਈ। ਤਾਂ ਅੱਜ ਮੌਜੂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਨੂੰ, ਜਾਂ ਜਿਹੜੇ ਤਿੰਨ ਨਵੰਬਰ ਨੂੰ ਇਹ ਬਣਦੇ ਆ ਜਾਂ ਕੋਈ ਹੋਰ ਬਣਦਾ, ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਬਿਨਾਂ ਕਿਸੇ ਦੇਰੀ ਤੋਂ ਅੱਜ ਇਕਤਾਲੀ ਸਾਲ ਬਾਅਦ ਇੱਕ ਵਾਰ ਫੇਰ ਮੇਰੀ ਨਿਮਰਤਾ ਸਹਿਤ ਬੇਨਤੀ ਹੈ ਕਿ ਹੋਂਦ ਚਿੱਲੜ ਦੇ ਵਿੱਚ ਸ਼ਹੀਦੀ ਯਾਦਗਾਰ Sikh genocide ਮੈਮੋਰੀਅਲ ਜ਼ਰੂਰ ਬਣਨਾ ਚਾਹੀਦਾ, ਤਾਂ ਕਿ ਸਾਡੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਕਿ ਸਾਡੇ ਨਾਲ ਇੱਕ ਦੇਸ਼ ਭਗਤ ਕੌਮ ਨਾਲ ਸਾਡੇ ਨਾਲ ਉਸ ਵੇਲੇ ਕੀ ਵਾਪਰਿਆ ਸੀ।
ਹਾਂ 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 ਹਾਂ
ਤਾਂ ਜਿਹੜੀ ਤੁਸੀਂ ਗੱਲ ਕਾਤਲਾਂ ਦੀ ਗੱਲ ਕਹੀ ਹੈ, ਉਹਦੇ ਲਈ ਵੀ ਸਰਕਾਰ ਜ਼ਿੰਮੇਵਾਰ ਹੈ। ਮੈਂ ਮੋਦੀ ਸਰਕਾਰ ਨੂੰ ਕਹਾਂਗਾ ਕਿ ਜਦੋਂ ਇਹ ਗੱਲ ਕਹਿੰਦੇ ਕਿ ਸਿੱਖਾਂ ਨੂੰ ਬਹੁਤ ਵੱਡਾ ਇਨਸਾਫ ਦਿੱਤਾ ਗਿਆ, ਕਿ ਅਸੀਂ ਦੇਖੋ ਜੀ ਸੱਜਣ ਕੁਮਾਰ ਨੂੰ ਅੰਦਰ ਕੀਤਾ, ਸੱਜਣ ਕੁਮਾਰ ਇਕੱਲੇ ਨੇ, ਟਾਈਟਲਰ ਇਕੱਲੇ ਨੇ ਜਾਂ ਕਮਲਨਾਥ ਇਕੱਲੇ ਨੇ, ਤਾਂ ਸਿੱਖਾਂ ਦਾ ਪੂਰੇ ਦੇਸ਼ ਦੇ ਅੰਦਰ ਕਤਲੇਆਮ ਨਹੀਂ ਕਰਤਾ।
ਹਾਂ ਹਾਂ
ਉਹਦੇ ਲਈ ਬਹੁਤ ਸਾਰੇ ਕਾਤਲ ਅੱਜ ਵੀ ਕਾਨੂੰਨ ਦੀ ਗ੍ਰਿਫਤ ਤੋਂ ਬਾਹਰ ਹੈ। ਜਦੋਂ ਕਈ ਕਈ ਸਾਲਾਂ ਬਾਅਦ ਤੁਸੀਂ ਦੇਖੋ ਯਹੂਦੀਆਂ ਦੇ ਉੱਤੇ ਜਿਹੜਾ ਜ਼ੁਲਮ ਕੀਤਾ ਹਿਟਲਰ ਨੇ, ਉਹ ਅੱਜ ਵੀ ਉਹਨਾਂ ਨੂੰ ਲੱਭ ਕੇ ਉਹਨਾਂ ਦੇ ਫਿਲਮਾਂ ਬਣਦੀਆਂ ਅੱਜ ਵੀ।
ਹਾਂ ਉਹਨਾਂ ਤਾਂ ਫਿਲਮਾਂ ਬਣਦੀਆਂ ਨੇ, ਅੱਜ ਪੰਜਾਬ ਪਚਾਨਵੇਂ ਬਣ ਜੇ ਤਾਂ ਉਹ ਚੱਲਦੀ ਨਹੀਂ।
ਇੰਟਰਨੈਸ਼ਨਲ, ਹਾਂ ਹਾਂ ਇੰਟਰਨੈਸ਼ਨਲ ਕੋਰਟਾਂ ਉਹਨਾਂ ਵਾਸਤੇ ਉੱਥੇ ਉਹਨਾਂ ਨੂੰ ਫੜ ਫੜ ਕੇ ਅੱਜ ਵੀ ਸਜ਼ਾਵਾਂ ਦੇ ਰਹੇ ਹੈ। ਇਜ਼ਰਾਈਲ ਅੱਜ ਲੱਭਦਾ ਹੈ ਕਿਸੇ ਵੀ ਮੁਲਕ 'ਚ, ਉਹਨਾਂ ਨੂੰ ਪਤਾ ਲੱਗ ਜੇ ਕਿ ਹਿਟਲਰ ਦੇ ਸਾਥੀ ਕਿਤੇ ਬੈਠੇ ਨੇ। ਆ ਮੈਂ ਪਿੱਛੇ ਜਰਮਨੀ ਗਿਆ ਸੀ ਤਾਂ ਉੱਥੇ ਵੇਖਿਆ ਕਿ ਆਹ ਬੰਦੇ ਫੜ ਫੜ ਕੇ ਉਹਨਾਂ ਨੇ ਦੁਬਾਰਾ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਨੇ, ਟ੍ਰਾਇਲ ਚਲਾਏ ਆ, ਤੇ ਉਹਨਾਂ ਦੇ ਉੱਤੇ ਟ੍ਰਾਇਲ ਚੱਲਣੇ ਚਾਹੀਦੇ ਆ।
ਟਰਾਇਲ ਚਲਾਏ ਉਹਨਾਂ ਦੇ। ਅਸੀਂ ਗੱਲ ਕੀਤੀ ਹੈ ਕਰਨੈਲ ਸਿੰਘ ਪੀਰ ਮੁਹੰਮਦ ਨਾਲ, ਇਹਨਾਂ ਦੇ ਜਰੀਏ ਅਸੀਂ ਜਿਹੜਾ ਹੈਗਾ ਹੋਂਦ ਚਿੱਲੜ ਦਾ ਜਿਹੜਾ ਸਾਕਾ ਹੀ ਕਹਾਂਗੇ ਆਪਾਂ ਇਸ ਨੂੰ, ਜੇ ਬੱਤੀ ਬੰਦਿਆਂ ਨੂੰ ਇੱਕੋ ਥਾਂ ਦੇ ਉੱਤੇ ਜਿਉਂਦੇ ਮਾਰ ਦੇਣਾ, ਸਾੜ ਦੇਣਾ, ਫੂਕ ਦੇਣਾ, ਵੱਢ ਦੇਣਾ, ਟੁੱਕ ਦੇਣਾ, ਤੇ ਉਹਨਾਂ ਨੂੰ ਮਾਰਨ ਵਾਲਾ ਜਿਹੜਾ ਹੈਗਾ ਹੁਣ ਤੱਕ ਪਤਾ ਹੀ ਨਹੀਂ ਲੱਗਾ ਕਿ ਕੌਣ ਹੈ। ਹੁਣ ਵੀ ਅਣਪਛਾਤੇ ਹਮਲਾਵਰਾਂ ਦੇ ਨਾਮ ਤੇ ਜਿਹੜੀ ਹੈ ਐਫ ਆਈ ਆਰ ਦਰਜ ਹੈ। ਖੈਰ ਇਹ ਤਾਂ ਫੇਲਿਊਰ ਹੈ ਸਰਕਾਰ ਵਾਲੇ ਪਾਸਿਓਂ ਜਾਂ ਜਿਹੜੀ ਹੈਗੀ ਹੈ ਇਨਸਾਫ ਦੀ ਜਿਹੜੀ ਲੜਾਈ ਹੈ ਉਸ ਨੂੰ ਡੀਰੇਲ ਕਰਨ ਦੀ ਕੋਸ਼ਿਸ਼। ਪਰ ਜੇਕਰ ਸਿੱਖ ਸੰਸਥਾਵਾਂ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਕਮੇਟੀ ਨੇ ਵੀ ਇੱਕ ਕਾਰ ਸੇਵਾ ਵਾਲੇ ਜਿਹੜੇ ਨੇ ਉਹਨਾਂ ਦਾ ਸੜਕ ਹਾਦਸੇ 'ਚ ਦੇਹਾਂਤ ਹੋ ਗਿਆ, ਜੋ ਕਿ ਇੱਛੁਕ ਵੀ ਨਹੀਂ ਸਨ ਕਿ ਉੱਥੇ ਉਹ ਕੁਝ ਕੰਮ ਕਰ ਸਕਦੇ ਨੇ, ਤਾਂ ਉਹ ਦੁਬਾਰਾ ਸਾਰ ਨਹੀਂ ਲਈ। ਸੋ ਇਹ ਮਾਮਲਾ ਜਿਹੜਾ ਹੈ ਆਪਣੇ ਆਪ 'ਚ ਧਿਆਨ ਖਿੱਚਣ ਵਾਲਾ, ਬਿਲਕੁਲ ਸਹੀ ਗੱਲ ਹੈ। ਨਾ ਸਿਰਫ ਉੱਥੇ ਯਾਦਗਾਰ ਬਣੇ ਬਲਕਿ ਉਸ ਦੀ ਡਿਜੀਟਲ ਡਾਕੂਮੈਂਟੇਸ਼ਨ ਵੀ ਜ਼ਰੂਰੀ ਹੈ, ਭਾਵੇਂ ਫਿਲਮਾਂ ਦੇ ਰੂਪ ਦੇ ਵਿੱਚ ਭਾਵੇਂ ਡਾਕੂਮੈਂਟਰੀ ਦੇ ਰੂਪ ਦੇ। ਕਾਫੀ ਲੋਕਾਂ ਨੇ ਕੰਮ ਕੀਤਾ ਵੀ ਹੈ ਇਸ ਤੇ, ਐਸੀ ਗੱਲ ਨਹੀਂ ਹੈ ਜੀ।
ਹਾਂਜੀ ਹਾਂਜੀ, ਦੇਖੋ ਜੀ, ਇਹਦੇ 'ਚ ਇੱਥੋਂ ਤੱਕ ਗੀਤ ਬਣ ਗਏ। ਰਾਜ ਕਾਕੜਾ ਹੈ, ਉਹਨੇ ਉਹਦੇ ਤੇ ਗੀਤ ਬਣਾਇਆ, ਹੋਂਦ ਚਿੱਲੜ ਦੀਆਂ ਕੰਧਾਂ 'ਚੋਂ ਇਤਿਹਾਸ ਬੋਲਦਾ।
ਹਾਂ ਹਾਂ ਹਾਂ
ਉਹ ਇਤਿਹਾਸ ਤਾਂ ਹੀ ਬੋਲੇਗਾ ਜੇ ਉਹ ਖੰਡਰ ਬਚੇ ਰਹਿਣਗੇ, ਉਹਨਾਂ ਨੂੰ ਪ੍ਰੀਜ਼ਰਵ ਕਰ ਲਿਆ ਜਾਵੇਗਾ।
ਹੂੰ ਬਹੁਤ ਸ਼ੁਕਰੀਆ ਜੀ DainikSavera ਨੂੰ ਸਮਾਂ ਦੇਣ ਵਾਸਤੇ।
ਧੰਨਵਾਦ ਜੀ, ਧੰਨਵਾਦ।